ਡੀਡੀ ਪੰਜਾਬੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿਗਾ ਸਵਾਗਤ ਕਰਦੇ ਆਂ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ ਅੱਜ ਦੀ ਗੱਲ ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ ਉਸ ਚੀਜ਼ ਬਾਰੇ ਕਿਉਂਕਿ ਗੱਲ ਜਦੋਂ ਕਰਦੇ ਆਂ ਕਾਨੂੰਨ ਦੀ ਕਿਸੇ ਦੇਸ਼ ਦੀ ਸੁਰੱਖਿਆ ਦਾ ਮੁੱਖ ਆਧਾਰਨੇ ਕਾਨੂੰ ਉਹਨਾਂ ਕਾਨੂੰਨਾਂ ਤੋਂ ਬਿਨਾ ਅਸੀਂ ਉਸ ਦੇਸ਼ ਦੇ ਵਿੱਚ ਨਿਆਹ ਪ੍ਰਣਾਲੀ ਜਿਹੜੀ ਹੈ ਅਗਰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਹੁੰਦੀ ਤੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਲਈ ਕਿਤਨਾ ਕਿਤੇ ਉਹ ਸਿਰਦਰਦੀ ਦਾ ਕਾਰਨ ਬਣਦੀ ਹੈ ਇਸ ਕਰਕੇ ਸਮੇਂ-ਸਮੇਂ ਸਰਕਾਰਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਦੇ ਵਿੱਚ ਸੁਝਾਅ ਨਵੇਂ ਦਿੱਤੇ ਜਾਣ ਉਹਦੇ ਵਿੱਚ ਬਦਲਾਅ ਨਵੇਂ ਕੀਤੇ ਜਾਣ ਤਾਂ ਕਿ ਲੋਕਾਂ ਦੇ ਲਈ ਨਿਆਹ ਪ੍ਰਣਾਲੀ ਜਿਹੜੀ ਆ ਇੱਕ ਵਧੀਆ ਤਰੀਕੇ ਦੇ ਨਾਲ ਸਾਬਤ ਹੋਵੇ ਔਰ ਉਹਨਾਂ ਲੋਕਾਂ ਨੂੰ ਸਹਾਇਤਾ ਕਰ ਸਕੇ ਇਸੇ ਦੇ ਮੱਦੇਨਜ਼ਰ ਪਰ ਸਰਕਾਰ ਦੇ ਵੱਲੋਂ ਤਿੰਨ ਨਵੇਂ ਕਾਨੂੰਨ ਜਿਹੜੇ ਲਿਆਂਦੇ ਗਏ ਨੇ ਉਹਨਾਂ ਦੇ ਵਿੱਚ ਬਦਲਾਅ ਵੀ ਕੀਤੇ ਗਏ ਨੇ ਉਦੇ ਬਾਰੇ ਸਾਰੀ ਜਾਣਕਾਰੀ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਦੇਵਾਂਗੇ ਸੋ ਅੱਜ ਦਾ ਵਿਸ਼ਾ ਤਿੰਨ ਨਵੇਂ ਅਪਰਾਧਿਕ ਕਾਨੂੰਨ ਮਹਿਲਾਵਾਂ ਡਾਕਟਰਾਂ ਦੀ ਸਹਾਇਤਾ ਅਤੇ ਦੇਸ਼द्रोह ਬਾਰੇ ਕਾਨੂੰਨੀ ਜਾਣਕਾਰੀ ਇਹ ਹੈ ਜੀ ਅੱਜ ਦਾ ਵਿਸ਼ਾ ਜਿਹਦੇ ਬਾਰੇ ਗੱਲਬਾਤ ਰਹੇਗੀ ਇਸ ਬਾਰੇ ਜਾਣਕਾਰੀ ਦੇਣ ਲਈ ਖਾਸ ਤੌਰ ਤੇ ਸਾਡੇ ਕੋਲ ਪਹੁੰਚੇ ਨੇ ਪ੍ਰੋਫੈਸਰ ਡਿਪਾਰਟਮੈਂਟ ਆਫ ਲਾਅ ਐਸੋਸੀਏਟ ਡੀਨ ਜੀਐਨਡੀ ਓਰੀਜਨਲ ਕੈਂਪਸ ਲੱਦੇਵਾਲੀ ਜਿਲੰਦਰ ਤੋਂ ਡਾਕਟਰ ਰੂਪਮ ਜਿਗੋਟਾ ਜੀ ਮੈਡਮ ਬਹੁਤ ਬਹੁਤ ਸਵਾਗਤ ਹੈ ਜੀ ਸਰ ਸਿਕਰ ਜੀ ਉਹਨਾਂ ਦੇ ਨਾਲ ਬਿਲਕੁਲ ਬੈਠੇ ਨੇ ਜੀ ਲਾਇਰ ਅਮਿਤ ਜਿੰਦਲ ਜੀ ਅਮਿਤ ਜੀ ਸਟੂਡੀਓਜ਼ ਬਹੁਤ ਬਹੁਤ ਸਵਾਗਤ ਹੈ ਜੀ ਗੱਲ ਜਦੋਂ ਕਰਦੇ ਆ ਮੈਮ ਕਾਨੂੰਨ ਦੀ ਬਿਲਕੁਲ ਕੋਈ ਵੀ ਬੰਦਾ ਜਿਹੜਾ ਸੀ ਇੱਥੇ ਰਹਿੰਨੇ ਆ ਸੀ ਆਪਣੇ ਸਮਾਜ ਚ ਰਹਿੰਨੇ ਆ ਤਾਂ ਜਦੋਂ ਵੀ ਸਾਨੂੰ ਕਿਤੇ ਅਨਿਆ ਹੁੰਦਾ ਸਾਡੇ ਨਾਲ ਸਾਨੂੰ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਤੇ ਸਾਡਾ ਸਭ ਤੋਂ ਵੱਡਾ ਜਿਹੜਾ ਦਰੁਮਦਾਰ ਉਹ ਇਹ ਹੁੰਦਾ ਕਿ ਸਾਨੂੰ ਕਾਨੂੰਨ ਦਾ ਸਹਾਰਾ ਲੈਣਾ ਪੈਂਦਾ ਹੁਣ ਨਵੇਂ ਹੋਰ ਤਿੰਨ ਕਾਨੂੰਨ ਆਏ ਨੇ ਪਹਿਲਾਂ ਵੀ ਕਾਫੀ ਨੇ ਸਭ ਤੋਂ ਪਹਿਲਾਂ ਤਾਂ ਜਾਣਕਾਰੀ ਇਹ ਕਿ ਜਿਹੜੇ ਹੁਣ ਨਵੇਂ ਤਿੰਨ ਕਾਨੂੰਨ ਨੇ ਉਹ ਕੀ ਨੇ ਤੇ ਉਸ ਤੋਂ ਬਾਅਦ ਕੀ ਬਦਲਾ ਜਿਹੜੇ ਉਹ ਆਉਣਗੇ ਜਿਹੜੇ ਤਿੰਨ ਨਵੇਂ ਕਾਨੂੰਨ ਹੁਣ ਸਰਕਾਰ ਲੈ ਕੇ ਆਈ ਹੈ ਆਪਾਂ ਕ੍ਰਿਮੀਨਲ ਲਾ ਨੂੰ ਬੇਸਿਕਲੀ ਜੇ ਦੇਖਿਆ ਜਾਵੇ ਤਾਂ ਉਹਨੂੰ ਅਮੈਂਡ ਕਰਾਂਗੇ ਕਿ ਉਹਨੂੰ ਨਵੇਂ ਤਰੀਕੇ ਨਾਲ ਪੇਸ਼ ਕੀਤਾ ਗਿਆ ਮੈਂ ਆਪਾਂ ਬਹੁਤ ਸਾਰੀਆਂ ਅਮੈਂਡਮੈਂਟ ਕੀਤੀਆਂ ਬਹੁਤ ਸਾਰੇ ਸੰਸ਼ੋਧਨ ਕੀਤੇ ਕ੍ਰਿਮੀਨਲ ਲਾ ਦੇ ਵਿੱਚ 2013 ਦੀ ਇੱਕ ਬਹੁਤ ਵੱਡੀ ਅਮੈਂਡਮੈਂਟ ਲੈ ਕੇ ਆਈ ਸੀ ਕਿ ਤੇ ਉਸ ਤੋਂ ਬਾਅਦ 2018 ਚ ਵੀ ਲੈ ਕੇ ਆਂਦਾ ਬਟ ਇਹਦੇ ਵਿੱਚ ਸਰਕਾਰ ਦਾ ਹੁਣ ਇਹ ਸੀਗਾ ਕਿ ਜਗ੍ਹਾ-ਜਗ੍ਹਾ ਤੇ ਵਿਖਰੇ ਹੋਏ ਚੀਜ਼ਾਂ ਨੂੰ ਅਸੀਂ ਬਾਰ-ਬਾਰ ਸੰਸ਼ੋਧਨ ਕਰ ਰਹੇ ਹਾਂ ਉਹਦੇ ਬਜਾਏ ਆਪਾਂ ਇਹਨੂੰ ਇੱਕੋ ਵਾਰੀ ਪੂਰੇ ਦੇ ਪੂਰੇ ਨੂੰ ਸਾਰੀਆਂ ਚੀਜ਼ਾਂ ਵਿੱਚ ਪਾ ਕੇ ਬਣਾ ਦੇਈਏ ਜੀ ना? उस करके ने अपना इंडियन पीनल कोड है भारतीय न्याय संता क्रिमिनल प्रोसीजर कोड जो सारा प्रोसीजर बे कि आप काम करना है, ट्रायल किसा भारतीय सुरक्षा न्याय सैके आये हैं। ਤੇ लास्ट ਦੇ ਵਿੱਚ ਇਹ ਐਵੀਡੈਂਸ ਐਕਟ ਵੀ ਸਾਨੂੰ ਚਾਹੀਦਾ ਹੁੰਦਾ ਤੇ ਉਹਦੇ ਵਾਸਤੇ ਅਸੀਂ ਬੀਐਸਏ ਲੈ ਕੇ ਆਏ ਆ ਭਾਰਤੀ ਸੁਰੱਖਿਆ ਅਧਿਨਿਯਮ ਜੀ ਇਹ ਤਿੰਨੋਂ ਜਿਹੜੇ ਨਵੇਂ ਅਪਰਾਧ ਕਾਨੂੰਨ ਨੇ ਇਹ ਵੀ ਦਰਸ਼ਕਾਂ ਨੂੰ ਦੱਸਿਆ ਕਿ ਪਹਿਲੀ ਜੁਲਾਈ ਤੋਂ ਪੂਰੇ ਤਰੀਕੇ ਨਾਲ ਲਾਗੂ ਹੋਣ ਜਾਣੇ ਇਹਦੇ ਬਾਰੇ ਬਕਾਇਦਾ ਟ੍ਰੇਨਿੰਗਸ ਦਿੱਤੀਆਂ ਜਾ ਰਹੀਆਂ ਨੇ ਅਮੀ ਜੀ ਟ੍ਰੇਨਿੰਗ ਜਿਹੜੀਆਂ ਨੇ ਕਿਉਂਕਿ ਇਹ ਕਾਨੂੰਨ ਲਾਗੂ ਹੋਣੇ ਆ ਇੰਪੋਰਟੈਂਟ ਏ ਆ ਕਿ ਕੋਈ ਚੀਜ਼ ਲਿਆਉਣੀ ਜਿਹੜੀ ਆ ਉਹ ਪ੍ਰਮੁੱਖ ਨਹੀਂ ਆ ਉਹਦੇ ਨਾਲ ਉਹ ਲਾਗੂ ਕਿੱਦਾਂ ਹੁੰਦੀ ਓਦੀ ਜਾਣਕਾਰੀ ਕਿੱਦਾਂ ਫੈਲਦੀ ਲੋਕ ਪਬਲਿਕ ਉਹਦਾ ਫਾਇਦਾ ਕਿੱਦਾਂ ਲੈਂਦੀ ਐ ਸੋ ਇਹਨਾਂ ਤਿੰਨਾਂ ਜਿਹੜੇ ਕਾਨੂੰਨ ਨੇ ਇਹਨਾਂ ਨੇ ਇੱਕ ਤਾਂ ਕਿੰਨਾਂ ਚੀਜ਼ਾਂ ਨੂੰ ਰਿਪਲੇਸ ਕੀਤਾ ਨਵਾਂ ਸੀ ਨੂੰ ਕਿਉਂ ਸ਼ਬਦ ਦੇ ਨਾਲ ਯੂਜ਼ ਕਰ ਰਹੇ ਦੂਜਾ ਟ੍ਰੇਨਿੰਗ ਪਰਪਸ ਦਾ ਇਹਦੇ ਨਾਲ ਕੀ ਸੰਬੰਧ ਐ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਟ੍ਰੇਨਿੰਗ ਦਾ ਪਰਪਸ ਹੈ ਉਹ ਇਸ ਕਰਕੇ ਹੈ ਕਿਉਂਕਿ ਜਿਹੜੇ ਪੁਰਾਣਾ ਲਾਅ ਸੀਗਾ ਉਹ ਫੋਨ ਮੋਡਰਨ 150 ਸਾਲ ਤੋਂ ਜ਼ਿਆਦਾ ਸਾਡੇ ਤੇ ਐਪਲੀਕੇਬਲ ਸਿਕਾ ਔਰ ਇਹਦੇ ਵਿੱਚ ਜਿਹੜਾ ਬਦਲਾਵ ਲੈ ਕੇ ਆਏ ਉਹ ਬਹੁਤ ਸਾਰੇ ਨਵੀਆਂ ਚੀਜ਼ਾਂ ਨੂੰ ਐਡ ਆਨ ਕੀਤਾ ਜੀ ਜਿਵੇਂ ਕਿ ਪੰਜਾਬ ਦੀ ਹਿਸਟਰੀ ਤਾੜਾ ਦੇ ਵਿੱਚ ਰਹੀ ਹੈ ਜਾਂ ਗੈਂਗਸਟਰ ਜਿਹੜੇ ਗੁੰਡਾ ਐਕਟ ਹੈਗਾ ਉਹ ਸਾਰਿਆਂ ਨੂੰ ਇੱਕ ਥਾਂ ਦੇ ਉੱਤੇ ਲੈ ਕੇ ਆਇਆ ਔਰ ਉਹਨਾਂ ਨੂੰ ਇਨਕਲੂਡ ਕੀਤਾ ਮੌਬ ਲਿੰਚਿੰਗ ਜਿਹੜੀ ਕਿਤੇ ਵੀ ਡਿਫਾਈਨਿੰਗ ਸੀਗੀ ਉਹ ਇੱਥੇ ਡਿਫਾਈਨ ਕੀਤੀ ਹੈ ਸੈਕਟ ਦੇ ਵਿੱਚ ਜੀ ਉਹ ਇਸ ਕਰਕੇ ਇਹਨਾਂ ਸਾਰਿਆਂ ਨੂੰ ਇੱਕੋ ਥਾਂ ਤੇ ਲੈ ਕੇ ਆਣ ਵਾਲਾ ਜਿਹੜਾ ਮੁੱਖ ਕੰਮ ਸੀਗਾ ਇਸ कानून का उसके बाबत ट्रेनिंग इस करके है क्योंकि ऐसी बहुत सारी चीजें ने जिद बारे शायद वकील जजेस या सरकारी वकील पुलिस ਉਹ ਇਹਦੇ ਬਾਰੇ ਜਾਣੂ ਨਹੀਂ ਨੇ ਤੇ ਉਸ ਕਰਕੇ ਜਿਵੇਂ ਕਿ ਤੁਸੀਂ ਅੱਜ ਦਾ ਪ੍ਰੋਗਰਾਮ ਕੀਤਾ ਇਹ ਵੀ ਇੱਕ ਤਰੀਕੇ ਦਾ ਇੱਕ ਟ੍ਰੇਨਿੰਗ ਆਪਣੇ ਆਪ ਦੇ ਵਿੱਚ ਕਿ ਜਿਹਦੇ ਵਿੱਚ ਅਸੀਂ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਦਰਸ਼ਕਾਂ ਨੂੰ ਟ੍ਰੇਨ ਕਰ ਰਹੇ ਹਾਂ ਕਿ ਇਹ ਇੱਕ ਕਾਨੂੰਨ ਹੈ ਔਰ ਇਸ ਕਾਨੂੰਨ ਦੇ ਰਾਹੀਂ ਤੁਸੀਂ ਆਪ ਦਾ ਨਿਆਂ ਮੰਗ ਸਕਦੇ ਹੋ ਜੀ ਜਦੋਂ ਅਸੀਂ ਇਹਨਾਂ ਕਾਨੂੰਨਾਂ ਦੀ ਗੱਲ ਕਰਦੇ ਹਾਂ ਚ ਇਹਦੇ ਵਿੱਚ ਇੱਕ ਪ੍ਰਮੁੱਖ ਚੀਜ਼ ਹੈ ਕਿਉਂਕਿ ਅਸੀਂ ਜਦੋਂ ਡਾਕਟਰ ਸਾਹਿਬ ਗੱਲ ਕਰਦੇ ਹਾਂ ਔਰਤਾਂ ਦੀ ਅੱਜ ਕੱਲ ਵਰਕਿੰਗ ਕਲਚਰ ਬਹੁਤ ਵੱਧ ਗਿਆ ਵਰਕਿੰਗ ਪਲੇਸ ਦੇ ਉਤੇ ਅਗਰ ਮੈਜੋਰਟੀ ਦੀ ਗੱਲ ਕਰੀਏ ਤਾਂ ਮਤਲਬ ਮਰਦਾਂ ਦੇ ਰੇਸ਼ਿਓ ਦੇ ਕਿਨ ਕੰਪੈਰੀਸ਼ਨ ਲੜਕੀਆਂ ਕਾਫੀ ਆ ਗਈਆਂ ਉਸ ਤੋਂ ਕਾਫੀ ਆ ਗਈਆਂ ਹੁਣ ਇੱਕ ਕਾਨੂੰਨ ਬਣਿਆ ਹੋਇਆ ਸੀ ਪਹਿਲਾਂ ਵੀ ਜਿਹਦੇ ਬਾਰੇ ਆਪਾਂ ਗੱਲ ਕਰਦੇ ਸੀ ਅਗਰ ਵਰਕਪਲੇਸ ਤੇ ਕੋਈ ਹਰਾਸਮੈਂਟ ਹੁੰਦੀ ਹੈ ਕਿਸੇ ਵੀ ਤਰੀਕੇ ਦੀ ਉਹ ਉਹਦੇ ਅਧੀਨ ਆਪਣਾ ਨਿਆਂ ਜਿਹੜੀ ਮੰਗ ਸਕਦੇ ਹੁਣ ਇਸ ਨੂੰ ਲੈ ਕੇ ਵੀ ਬਦਲਾਅ ਚ ਹੋਇਆ ਕੀ ਅਮੈਂਡਮੈਂਟਸ ਵਿੱਚ ਕੀਤੀਆਂ ਨਈਆਂ ਨੇ ਹੋਣ ਦੇਖੋ ਇਹਦੇ ਵਿੱਚ ਹੁਣ ਅਸੀਂ ਸੈਕਸ਼ਨ 73 ਤੋਂ ਲੈ ਕੇ 79 ਦੇ ਵਿੱਚ ਅਸੀਂ ਸੈਕਸ਼ੂਅਲ ਹਰਾਸਮੈਂਟ ਡਿਫਾਈਨ ਕਰਕੇ ਲਿਆ ਹੈ ਜੀ ਤੇ ਇਹਦਾ ਅਸੀਂ ਇੱਕ ਵੱਖਰਾ ਆਲਰੇਡੀ ਐਕਟ ਬਣਾ ਚੁੱਕੇ ਹੋਏ ਆ ਸੈਕਸ਼ੂਅਲ ਹਰੈਸਮੈਂਟ ਅਗੇਂਸਟ ਔਮਨ ਐਟ ਵਰਕਪਲੇਸਸ 2013 ਦਾ ਐਕਟ ਹੈਗਾ ਤੇ ਉਹਦੇ ਨਾਲ ਆਈਪੀਸੀ ਦੇ ਵਿੱਚ ਇਹ ਜਗ੍ਹਾ ਪ੍ਰੋਵੀਜ਼ਨ ਐਸ ਸੱਚ ਨਹੀਂ ਸੀਗੀ ਇਹਨੂੰ ਅਸੀਂ ਸਪੈਸੀਫਿਕਲੀ ਹੁਣ ਪਾ ਦਿੱਤਾ 73 ਤੋਂ ਲੈ ਕੇ 79 ਦੇ ਵਿੱਚ ਡੈਫੀਨੇਸ਼ਨ ਅਸੀਂ ਬਿਲਕੁਲ ਸੇਮ ਰੱਖੀ ਹੈ ਜੋ ਸੈਕਸ਼ੂਅਲ ਹਰੈਸਮੈਂਟ ਐਕਟ ਡਿਫਾਈਨ ਕਰ ਰਿਹਾ ਉਹੀ ਇਹ ਕਹਿ ਰਿਹਾ ਕਿਸੇ ਤਰੀਕੇ ਦਾ ਆਪਸੀ ਸੰਬੰਧ ਕੋਈ ਤਰ੍ਹਾਂ ਦੇ ਕਲਰਡ ਰਿਮਾਰਕਸ ਤੁਸੀਂ ਪਾਸ ਕਰਦੇ ਹੋ ਜੈਸਚਰ ਦੇ ਰਹੇ ਹੋ ਸਾਈਨ ਦੇ ਰਹੇ ਜਿੱਥੋਂ ਕਿ ਸਾਹਮਣੇ ਵਾਲੇ ਨੂੰ ਲੱਗਦਾ ਕਿ ਮੈਨੂੰ ਪਰੇਸ਼ਾਨ ਕਰਨ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਮੇਰੇ ਕੰਮ ਨੂੰ ਇੱਥੇ ਪ੍ਰੋਬਲਮ ਆਊਗੀ ਮੇਰਾ ਜਿਹੜਾ ਸਾਰਾ ਧਿਆਨ ਹੈ ਉਹ ਕੰਮ ਤੋਂ ਹਟ ਕੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਤੋਂ ਨੱਠਣ ਲਈ ਲੱਗ ਜਾਊਗਾ ਉਹ ਉਹ ਅਸੀਂ ਇਹਦੇ ਵਿੱਚ ਹੁਣ ਕਲੀਅਰਲੀ ਡਿਫਾਈਨ ਕਰ ਦਿੰਦਾ ਜੀ ਡੋਮੈਸਟਿਕ ਵਾਇਲੈਂਸ ਦੀ ਆਪਾਂ ਗੱਲ ਕਰਦੇ ਹਾਂ ਜਦੋਂ ਲੰਬੇ ਸਮੇਂ ਤੋਂ ਔਰਤਾਂ ਦੇ ਨਾਲ ਜੁੜੀ ਹੋਈ ਆਪਾਂ ਕਿਸੇ ਵੀ ਚੀਜ਼ ਦੀ ਗੱਲ ਕਰਦੇ ਹਾਂ ਅੱਜ ਤੱਕ ਜਿੰਨੀ ਮਰਜ਼ੀ ਅਸੀਂ ਤਰੱਕੀ ਕਰ ਲਈਏ ਅੱਗੇ ਵਧ ਜਾਈਏ ਊਮਨ ਏਮ ਪਾਵਰਮੈਂਟ ਦੀ ਗੱਲ ਕਰ ਲਈਏ ਡੋਮੈਸਟਿਕ ਵਾਇਲੈਂਸ ਕੇ ਸਾਰੇ ਆਸਟਰੀਅ ਦਾ ਡੋਮੈਸਟਿਕ ਵਾਇਲੈਂਸ ਦੇ ਉੱਤੇ ਵੀ ਉਹਨੂੰ ਵਿੱਚ ਸ਼ਾਮਲ ਕੀਤਾ ਗਿਆ ਜੀ ਡੋਮੈਸਟਿਕ ਵਾਇਲੈਂਸ ਉਹਦਾ ਪਹਿਲਾਂ ਆਈਪੀਸੀ ਦੇ ਵਿੱਚ ਸੀਗਾ ਬਸ ਉਹਦੇ ਵਿੱਚ ਇਹ ਸੀਗਾ ਕਿ ਜਿਵੇਂ ਮੈਡਮ ਕਹਿ ਰਹੇ ਸੀ ਕਿ ਕਿ ਪਹਿਲਾਂ ਬਿਖਰਿਆ ਹੋਇਆ ਸੀ ਕੋਈ ਸੈਕਸ਼ਨ ਕੀਤਾ ਸੀਗਾ ਕੋਈ ਸੈਕਸ਼ਨ ਕੀਤਾ ਜਿਵੇਂ 304ਬੀ ਸੀਗਾ ਤੇ ਕਿਤੇ 498ਏ ਸੀਗਾ ਦੋਵੇਂ ਬਿਖਰੇ ਹੋਏ ਸੀ ਉਹਨਾਂ ਨੇ ਇੱਕੋ ਥਾਂ ਤੇ ਲੈ ਕੇ ਆਂਦ ਲਿਆ ਜੇਕਰ ਅਸੀਂ ਇਸ ਐਕਟ ਦਾ ਇੰਡੈਕਸ ਪੜੀਏ ਜਿੱਥੋਂ ਐਕਟ ਖੁੱਲਦਾ ਉਹ ਚੈਪਟਰ 5 ਹੈ ਮਤਲਬ ਇਸ ਕਾਨੂੰਨ ਇੱਕ ਕਾਨੂੰਨ ਦੇ ਵਿੱਚ ਸਾਨੂੰ ਸਜ਼ਾਵਾ ਦੱਸਦਾ ਹੈ ਕਾਨੂੰਨ ਕਿ ਕੋਈ ਕੀ ਕਰਦਾ ਤੇ ਉਹਦੀ ਸਜ਼ਾ ਕੀ ਹੈ ਔਰ ਸਭ ਤੋਂ ਵਧੀਆ ਗੱਲ ਕੀ ਹੈ ਕਿ ਅਬੈਟਮੈਂਟ ਤੋਂ ਬਾਅਦ ਸਭ ਤੋਂ ਪਹਿਲਾਂ ਊਮਨ ਅਗੇਂਸਟ ਆਫ ਅਫੈਂਸਸ ਅਗੇਂਸਟ ਊਮਨ ਯਾਨੀ ਔਰਤਾਂ ਦੇ ਉੱਤੇ ਜਿਹੜੇ ਜ਼ੁਲਮ ਹੋ ਰਹੇ ਉਹ ਸਭ ਤੋਂ ਪਹਿਲਾਂ ਗੱਲ ਉੱਥੋਂ ਹੀ ਸ਼ੁਰੂ ਹੁੰਦੀ ਹੈ ਜੀ ਉਹ ਉਹਦਾ ਬੈਨੀਫਿਟ ਕੀ ਹੈ ਉਹਦਾ ਬੈਨੀਫਿਟ ਇਹ ਹੈ ਕਿ ਇੰਟਰਨੈਸ਼ਨਲੀ ਅਸੀਂ ਇਹ ਦਰਸਾਉਨੇ ਆ ਕਿ ਸਾਡੇ ਲਈ ਔਰਤਾਂ ਦੀ ਸੁਰੱਖਿਆ ਕਿੰਨੀ ਮਾਇਨੇ ਰੱਖਦੀ ਹੈ ਕੱਲ ਕੋਈ ਇੰਡੀਆ ਦੇ ਵਿੱਚ ਫੋਰਨ ਲੇਡੀ ਆਂਦੀ ਹੈ ਉਹ ਬੇਸ਼ੱਕ ਉਹਦੋਂ ਦਾ ਵਕੀਲ ਕਰਦੀ ਹੈ ਉਹ ਤੇ ਪਹਿਲਾ ਚੈਪਟਰ ਚੈਪਟਰ ਪੰਜਵਾਂ ਜਿਹੜਾ ਜੀ ਉਹ ਇਹ ਦੱਸਦਾ ਹੈ ਕਿ ਅ ਅਫੈਂਸਿਸ ਅਗੇਂਸਟ ਊਮਨ ਉਹ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਬੋਲਡ ਸਟੈਪ ਹੈ ਕਿ ਜਿਹੜਾ ਦੱਸਦਾ ਹੈ ਕਿ ਅਸੀਂ ਪਹਿਲਾਂ ਔਰਤਾਂ ਦੀ ਸੁਰੱਖਿਆ ਫਿਰ ਬਾਅਦ ਵਿੱਚ ਕਿਸੇ ਹੋਰ ਦੀ ਸੁਰੱਖਿਆ ਦੇਸ਼ ਜਾਂ ਈਵਨ ਹਿਊਮਨ ਬਾਡੀ ਆ ਪ੍ਰਾਪਰਟੀ ਦੀ ਸੁਰੱਖਿਆ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਔਰਤਾਂ ਦੀ ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਐਡ ਕਰ ਦਿੰਨੀ ਹੈਗੀ ਹੈ ਕਿ ਦੇ ਕੁਝ ਆਫੈਂਸਸ ਅਗੇਂਸਟ ਔਮਨ ਐਂਡ ਚਿਲड्रन ਪਹਿਲਾਂ ਆਈਪੀਸੀ ਦੇ ਵਿੱਚ ਟਾਈਟਲ ਹੈੱਡ ਹੀ ਹੈ ਨਹੀਂ ਸੀ ਸਾਡੇ ਕੋਲ ਇਹ ਹੁਣ ਪਹਿਲੀ ਵਾਰੀ ਐਡ ਕੀਤਾ ਅਸੀਂ ਕਹਿੰਦੇ ਸੀ ਆਫੈਂਸਸ ਅਗੇਂਸਟ ਹਿਊਮਨ ਬਾਡੀ ਅਸੀਂ ਉਹਦੇ ਵਿੱਚ ਹੀ ਰੇਪ ਲੈ ਕੇ ਜਾ ਰਹੇ ਸੀ ਕਿ ਹੁਣ ਸਪੈਸੀਫਾਈ ਹੈ ਹੀ ਨਹੀਂ ਸੀ ਕਿਤੇ ਵੀ ਹੁਣ ਅਸੀਂ ਸਪੈਸੀਫਾਈ ਕਰ ਦਿੱਤਾ ਔਮਨ ਐਂਡ ਚਿਲड्रन ਕਿ ਇਹਦੇ ਵਿੱਚ ਸਜ਼ਾ ਦਾ ਵੀ ਕੋਈ ਪ੍ਰੋਵੀਜ਼ਨ ਜਿਹੜਾ ਉਹ ਚੇਂਜ ਹੋਇਆ ਅਗਰ ਮੈਂ ਸਾਰੇ ਕਿਉਂਕਿ ਖਿਲਰੀਆਂ ਹੋਈਆਂ ਚੀਜ਼ਾਂ ਸੀਗੀਆਂ ਅਸੀਂ ਉਹਨਾਂ ਨੂੰ ਤੇ ਇਕੱਠੇ ਕਰ ਦਿੱਤਾ ਸਜ਼ਾ ਨੂੰ ਲੈ ਸੋ ਜ ਸਾਡੇ ਇਹਦੇ ਵਿੱਚ ਆਪਾਂ ਇੱਕ ਇਹ ਚੀਜ਼ ਕੀਤਾ ਹੈਗਾ ਕਿ ਏਜ ਜਿਹੜੀ ਹੈਗੀ ਆ ਉਹ 18 ਸਾਲ ਤੋਂ ਕੱਟ ਕਰ ਦਿੱਤੀ ਹੈ। ਈਵਨ ਜਿਹੜੀ ਵਾਈ ਆਪਣੀ ਹੀ ਵਾਈਫ ਦੇ ਨਾਲ ਜੇ ਰੇਪ ਦਾ ਫੈਂਸ ਕਮਿਟ ਕਰਦਾ ਉੱਥੇ ਆਪਾਂ ਕਹਿੰਦੇ ਸੀਗੇ ਕਿ ਵਾਈਫ ਜਿਹੜੀ ਬਿਲੋ 16 ইয়ার্স ਹੋਣੀ ਚਾਹੀਏ। ਇਹਦੇ ਵਿੱਚ ਆਪਾਂ ਉੱਥੇ ਵੀ ਟਰਮ ਲਿਆਂਦੀ ਵਾਈਫ ਬਿਲੋ 18 ইয়ার্স ਆਫ ਏਜ। ਜੀ अच्छा एक चीज हो रहा है सोसाइटी ਦੇ ਵਿੱਚੋਂ ਅੱਜ ਵੀ ਅਸੀਂ ਅਮੀ ਜੀ ਐਸਿਡ ਅਟੈਕ ਵਰਗੀਆਂ ਘਟਨਾਵਾਂ ਮਤਲਬ ਅਸੀਂ ਬਹੁਤ ਐਡਵਾਂਸ ਹੋ ਗਏ ਮਾਡਰਨ 에ਰਾ ਚ ਬੈਠੇ ਆਂ ਬਟ ਇਹਨਾਂ ਚੀਜ਼ਾਂ ਨੂੰ ਅਸੀਂ ਪਿੱਛੇ ਨਹੀਂ ਛੱਡ ਸਕੇ ਐਸਿਡ ਅਟੈਕ ਉਹ ਉਹਨੂੰ ਵੀ ਪ੍ਰਮੁੱਖ ਰੱਖਿਆ ਗਿਆ ਇਹਨਾਂ ਜਦੋਂ ਬਦਲਾਅ ਕੀਤੇ ਗਏ ਕਾਨੂੰਨਾਂ ਦੇ ਵਿੱਚ ਆਪਣਾ ਦੇ ਕਾਨੂੰਨਾਂ ਦੇ ਵਿੱਚ ਡਿਫੀਨਿਟਲੀ ਅ ਵੂਮਨ ਅਗੇਂਸਟ ਜਿਹੜੀ ਵਾਇਲੈਂਸ ਆਫੈਂਸਿਸ ਅਗੇਂਸਟ ਵੂਮਨ ਜਿਹੜੇ ਹੈਗੇ ਔਰ ਉਸ ਵਾਇਲੈਂਸ ਦੇ ਵਿੱਚ ਇਹ ਸਾਰੇ ਕਵਰ ਅਪ ਹੁੰਦੇ ਔਰ ਇੱਕ ਕੱਲੇ ਐਸਿਡ ਅਟੈਕ ਦੀ ਹੁੰਦੀ ਨਹੀਂ ਇਹ ਡੌਰੀ ਡੈਥ ਨੂੰ ਵੀ ਲੈ ਕੇ ਕਵਰ ਅਪ ਕਰਦਾ ਹੈ ਈਵਨ ਜਿਹੜੇ ਊਮਨ ਦੀ ਇੱਜ਼ਤ ਦੇ ਉੱਪਰ ਉਹਦੇ ਉੱਪਰ ਵੀ ਜੇ ਕੋਈ ਉਸ ਚੀਜ਼ ਨੂੰ ਕਰਦਾ ਤੇ ਉਸ ਦੇ ਉੱਪਰ ਵੀ ਅਟੈਕ ਕਰਦਾ ਜਿਵੇਂ ਕਿ ਕਿਸੇ ਨੂੰ ਕੋਈ ਕੋਈ ਸੀ ਲੇਡੀ ਨੂੰ ਕੋਈ ਸਟਾਕ ਕਰਦਾ ਜਾਂ ਇੱਕ ਵਿਵਰਿਜ਼ਮ টারਮ ਹੁੰਦੀ ਜਿਹਦੇ ਵਿੱਚ ਹੁੰਦਾ ਕਿ ਕੋਈ ਲੇਡੀ ਆਪਣੇ ਥਾਂ ਦੇ ਵਿੱਚ ਜੇਕਰ ਉਹ ਕੱਲੀ ਬੈਠੀ ਔਰ ਉਹਦੀ ਕੋਈ ਅੱਜਕੱਲ ਜਿਵੇਂ ਵੀਡੀਓ ਬਣਾ ਲੈਂਦੇ ਆ ਕੁਝ ਤੇ ਉਸ ਦੇ ਅਗੇਂਸਟ ਵੀ ਪਰਚਾ ਹੋਏਗਾ ਪਹਿਲਾਂ ਉਹ ਕਿਤੇ ਕਿ ਕਿਹੜੀ ਕਿਸੇ ਕਿਸੇ ਸਟੇਟ ਦੇ ਵਿੱਚ ਸੀਗਾ ਕਿਸੇ ਸਟੇਟ ਦੇ ਵਿੱਚ ਨਹੀਂ ਸੀਗਾ ਜੀ ਜਿਵੇਂ ਪੰਜਾਬ ਦੇ ਵਿੱਚ ਸੀਗਾ ਬਟ ਹੋਰ ਕਿਸੇ ਸਟੇਟ ਦੇ ਵਿੱਚ ਨਹੀਂ ਸੀਗਾ ਇਹ ਦੇ ਵਿੱਚ ਇਨਕਲੂਡ ਕਰਨ ਦੇ ਨਾਲ ਇਹ ਹੋਏਗਾ ਕਿ ਹੁਣ ਇਹ ਪੂਰੇ ਆਲ ਇੰਡੀਆ ਦੇ ਵਿੱਚ ਇਹ ਐਪਲੀਕੇਬਲ ਹੋਏਗਾ ਕਿ ਜਿਵੇਂ ਇਹ ਅਫੈਂਸ ਕਿਸੇ ਲੇਡੀ ਨਾਲ ਹੁੰਦਾ ਤੇ ਉਹ ਹੁਣ ਉਹਨੂੰ ਇਹ ਸੋਚਣੇ ਪਏਗਾ ਕਿ ਹਾਂ ਇਸ ਸਟੇਟ ਦੇ ਵਿੱਚ ਮੇਰੇ ਨਾਲ ਨਹੀਂ ਹੋਏਗਾ ਤੇ ਮੈਂ ਉਹਨੂੰ ਸਿਰਕਲਿਤ 354 ਦੇ ਨਾਲ ਹੀ ਗਵਰਨ ਕਰਦੀ ਹੁੰਦੀ ਹੈ ਅੱਛਾ ਇਹਦੇ ਚੋਂ ਇੱਕ ਸਵਾਲ ਹੋਰ ਨਿਕਲਦਾ ਕਿ ਜਦੋਂ ਵੀ ਹੁਣ ਕਿਸੇ ਵੀ ਸਟੇਟ ਦੇ ਵਿੱਚ ਕਿਸੇ ਨਾਲ ਵੀ ਅਫੈਂਸ ਹੁੰਦਾ ਚਾਹੇ ਪੰਜਾਬ ਦੀ ਗੱਲ ਕਰ ਲਈਏ ਅਦਰ ਸਟੇਟ ਦੀ ਗੱਲ ਕਰ ਲਈਏ ਹੁਣ ਇਹ ਜੋ ਨਵੇਂ ਕਾਨੂੰਨਾਂ ਦੇ ਵਿੱਚ ਬਦਲਾਅ ਕੀਤੇ ਨੇ ਅਪਰਾਧ ਕਾਨੂੰਨਾਂ ਦੇ ਵਿੱਚ ਉਹ ਸਾਰੀਆਂ ਸਟੇਟ ਦੇ ਵਿੱਚ ਹੀ ਲਾਗੂ ਹੋਣਗੇ ਹੁਣ ਹਾਂਜੀ ਬਿਲਕੁਲ ਸਰ ਜੀ ਕੋਈ ਗੱਲ ਨਹੀਂ ਸਰ ਜੀ ਸਹੀ ਠੀਕ ਹੁੰਦਾ ਐਸਿਡ ਅਟੈਕ ਉਹਨਾਂ ਨੇ 124 ਵਿੱਚ ਪਾ ਦਿੱਤਾ ਅੱਗੇ ਸਾਡੇ ਕੋਲ ਡਿਫਾਈਨਡ ਵਰਡ ਨਹੀਂ ਸੀ ਆਪਾਂ ਹੁਣ ਪੌਇਜ਼ਨ ਲਈ ਵੀ ਜੇ ਕਿਸੇ ਨੂੰ ਪੌਇਜ਼ਨ ਦੇ ਰਹੇ ਹਾਂ ਅਸੀਂ ਕਿਹਾ 123 ਦੇ ਅੰਦਰ ਉੱਚ ਸਜ਼ਾ ਦੇ ਦਿੱਤੀ 10 ਸਾਲ ਦੀ ਸਜ਼ਾ ਹੈਗੀ ਇਦਾਂ ਹੀ ਐਸਿਡ ਅਟੈਕ ਜੇ ਤੁਸੀਂ ਪਰਮਨੈਂਟਲੀ ਕਰ ਰਹੇ ਹੋ ਕਿਸੇ ਨੂੰ ਪੂਰਾ ਡਿਸਫਿਗਰ ਹੀ ਕਰ ਦਿੱਤਾ ਉਹ ਡਿਸੇਬਲ ਹੋ ਗਈ ਹੈ ਲੇਡੀ ਪਰਮਨੈਂਟ ਵੈਜੀਟੇਟਿਵ ਸਟੇਟ ਵਿੱਚ ਚਲੀ ਗਈ ਹੈ ਤੇ ਲਾਈਫ ਇੰਪ੍ਰਿਜ਼ਨਮੈਂਟ ਡੈਥ ਪੈਨੈਲਟੀ ਐਵੀਡੈਂਸ ਦੇ ਉੱਪਰ ਦਿੱਤੀ ਜਾ ਸਕਦੀ ਹੈ ਨਾਲ ਸਜ਼ਾ ਵੀ ਹੈ ਇੱਕ ਸਭ ਤੋਂ ਵਧੀਆ ਚੀ ਫਾਈਨ ਲੱਗਦਾ ਫਾਈਨ ਜਿਹੜਾ ਹੈ ਉਹ ਹੋਊਗਾ ਜਿੰਨਾ ਮੈਡੀਕਲ ਐਕਸਪੈਂਸਸ ਹੁਣ ਜੇ ਆਪਾਂ ਕਹਿ ਰਹੇ ਐਸਿਡ ਅਟੈਕ ਕੀਤਾ ਕਿੰਨਾ ਬੰਦਾ ਡਿਸ ਹੋ ਗਿਆ ਉਹਦਾ ਖਰਚੇ ਕਿੰਨੇ ਵੱਜ ਜਾਣੇ ਤੇ ਉਹ ਕਹੇ ਰਹੇ ਜਿਹੜਾ ਫਾਈਨ ਆਊਗਾ ਉਹਦੇ ਮੈਡੀਕਲ ਐਕਸਪੈਂਸਸ ਉਹ ਸਾਰੇ ਉਹ ਪੇ ਕਰੇਗਾ ਉਹਦੇ ਉੱਤੇ ਪਲੱਸ ਫਾਈਨ ਐਡੀਸ਼ਨਲ ਵੀ ਉਹਦਾ ਅੱਗੇ ਦਾ ਖਰਚਾ ਦਵਾਈਆਂ ਦਾ ਵੀ ਚੱਲੂਗਾ ਟ੍ਰੀਟਮੈਂਟ ਦਾ ਤੇ ਉਹਦਾ ਤੇ ਉਹ ਇੱਕ ਲਾਇਬਿਲਟੀ ਹੋ ਗਈ ਉਹਦੇ ਉੱਤੇ ਕਾਸਟ ਕਿ ਜੇ ਉਹਨੇ ਐਸਿਡ ਅਟੈਕ ਦੇ ਵਿੱਚ ਇੰਡल्ज ਕੀਤਾ ਜਦਕਿ ਪਹਿਲਾਂ ਇਹ ਚੀਜ਼ਾਂ ਇੱਕ ਲੈਟਰ ਵੇਨ ਵਿੱਚ ਆਪਾਂ ਜੁਡੀਸ਼ਰੀ ਵੱਲੋਂ ਡਾਇਰੈਕਸ਼ਨ ਆ ਰਹੀ ਸੀ ਕਿ ਸਪੈਸੀਫਾਈਡ ਨਹੀਂ ਸੀ ਕਿ ਇੱਕ ਐਡ ਕੀਤਾ ਵਰਡ ਹੋਰ ਸੌਰੀ ਮੈਂ ਤੁਹਾਨੂੰ ਕਮਿਊਨਿਟੀ ਸਰਵਿਸ ਕਿ ਜਿਹੜੇ ਲੋਕ ਇਦਾਂ ਦੇ ਕੰਮ ਕਰ ਰਹੇ ਆਪਾਂ ਇਕੱਲੇ ਪੈਸੇ ਦੀ ਸਜ਼ਾ ਨਹੀਂ ਦੇ ਰਹੇ ਜਾਂ ਇਕੱਲੇ ਅੰਦਰ ਨਹੀਂ ਕਰ ਰਹੇ ਕਿ ਡੈਟਰੈਂਸ ਇਫੈਕਟ ਕਰੇ ਉਹਨੂੰ ਸਮਝ ਆਣੀ ਚਾਹੀਦੀ ਕਿ ਕੰਮ ਕਿੱਦਾਂ ਕਰਨਾ ਹੈ ਉਹ ਆਪ ਸੇਵਾ ਕਰਕੇ ਦੇਖੇ ਵੀ ਕਿੱਦਾਂ ਅਸੀਂ ਤੇ ਇਹ ਇੱਕ ਬਹੁਤ ਵੱਡਾ ਮੈਂ ਕਹੂੰਗੀ ਉਪਰਾਲਾ ਹੈਗਾ ਕਿ ਜੇ ਅਸੀਂ ਕਾਨੂੰਨ ਵਿੱਚ ਲੋਕਾਂ ਨੂੰ ਅਸੀਂ ਕਹਿੰਦੇ ਆ ਕਿ ਰਿਫਾਰਮੇਸ਼ਨ ਕਰਨੀ ਹੈ ਕਿਉਂਕਿ ਅਸੀਂ ਐਲੀਮੀਨੇਸ਼ਨ ਤੇ ਬਲੀਵ ਨਹੀਂ ਕਰਦੇ ਕਿ ਠੀਕ ਹੈ ਨਹੀਂ ਹੈ ਤਾਂ ਮਾਰ ਦਿਓ ਡੱਟ ਪੈਨਲਟੀ ਅਸੀਂ ਬੜੀ ਸੋਚ ਸਮਝ ਕੇ ਦੇ ਹੀ ਦੀ ਹੈ ਤੇ ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਕਿ ਕਮਿਊਨਿਟੀ ਸਰਵਿਸ ਦੇ ਥਰੂ ਅਸੀਂ ਸਮਾਜ ਦੇ ਵਿੱਚ ਸੁਧਾਰ ਲਿਆਂਦਾ ਉਪਰਾਲਾ ਕਰ ਸਕਦੇ ਹਾਂ ਕਿਉਂਕਿ ਇੱਕ ਨਵੀਂ ਤੇ ਅਲੱਗ ਅਪਰੋਚ ਹੈ ਜੇਕਰ ਮੈਂ ਇਸ ਸਪੈਸੀਫਿਕਲੀ ਕਾਨੂੰਨ ਦੇ ਵਿੱਚ ਬਦਲਾਅ ਦੀ ਗੱਲ ਕਰਾਂ ਡਿਸਟਰੋ ਦੀ ਆਪਾਂ ਗੱਲ ਕਰਦੇ ਹਾਂ ਉਹਦੇ ਸਬੰਧੀ ਵੀ ਪਹਿਲਾਂ ਗੱਲ ਹੁੰਦੀ ਸੀਗੀ ਕਿ ਅਗਰ ਕੋਈ ਆਪਣੇ ਕਿਸੇ ਵੀ ਸਟੇਟ ਦੇ ਵਿਰੁੱਧ ਕੋਈ ਚੀਜ਼ ਗਲਤ ਇਰਾਦਾ ਰੱਖਦਾ ਤੇ ਉਹਦੇ ਲਈ ਸਾਡੇ ਕੋਲ ਪ੍ਰੋਵੀਜ਼ਨ ਸਿਗੀ ਉਸ ਚੀਜ਼ ਦੇ ਵਿੱਚ ਹੁਣ ਇਹਦੇ ਵਿੱਚ ਨਵੀਆਂ ਚੀਜ਼ਾਂ ਜਿਹੜੀਆਂ ਅਪਡੇਟ ਕੀਤੀਆਂ ਗਈਆਂ ਸਪੈਸੀਫਿਕਲੀ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗਾ ਸਿਸੈਸ਼ਨ ਉਹ ਕੀ ਚੀਜ਼ ਹੈ ਕੀ ਅਪਡੇਟਸ ਹੋਈਆਂ ਨੇ ਇਹਦੀਆਂ ਸਿਸੈਸ਼ਨ ਇੱਕ ਨਵਾਂ ਵਰਡ ਇਹਦੇ ਵਿੱਚ ਐਡ-ਆਨ ਕੀਤਾ ਹੈ ਜਿਹੜਾ ਕਿ ਸੈਕਸ਼ਨ ਜਿਵੇਂ ਪਹਿਲਾਂ ਸੈਕਸ਼ਨ 124 A ਸੀਗਾ ਸਿਡੀਸ਼ਨ ਦਾ ਹੁਣ ਉਹਨਾਂ ਨੇ 152 ਦੇ ਵਿੱਚ ਉਹਨੂੰ ਉਸ ਵਰਡ ਨੂੰ ਐਡ-ਆਨ ਕੀਤਾ ਸਿਸੈਸ਼ਨ ਇਹ ਹੈਗਾ ਕਿ ਜਿਵੇਂ ਕਿ ਕੋਈ ਵੀ ਇਹੋ ਜੀ ਸਟੇਟ या नेशन दे अगेंस्ट कोई भी डिस्ट्रप्टिव एक्टिविटी हो सकती है वो डिस्ट्रप्टिव एक्टिविटी विचारों दे भी हो सकती है वो डिस्ट्रप्टिव एक्टिविटी लोकाना नाल जुड़ के वॉयलेंस भी हो सकती है वो hmm. सारी उस उस नु ਘਟ ਕਰਨ ਲਈ ਉਹਨੂੰ ਖਤਮ ਕਰਨ ਲਈ ਇਸ ਸੈਸ਼ਨ ਵਰਡ ਐਡ-ਆਨ ਕੀਤਾ ਜਿਹੜਾ ਕਿ ਪਹਿਲਾਂ एपीसी ਦੇ ਵਿੱਚ ਜਾਂ ਇੰਡੀਅਨ ਵੀ ਇਨਕਲੂਡ ਕੀਤਾ ਜੋ ਕਿ ਇੱਕ ਵਧੀਆ ਚੀਜ਼ ਹੈ ਬਟ ਉਹਦੇ ਕੁਝ ਨੁਕਸਾਨ ਵੀ ਹੋ ਸਕਦੇ ਨੇ ਉਹ ਗ੍ਰੈਜੂਅਲੀ ਸਾਨੂੰ ਪਤਾ ਲੱਗੇਗਾ ਕਿ ਉਹਦੇ ਕੀ ਨੁਕਸਾਨ ਹੋ ਸਕਦੇ ਨੇ ਕਿਉਂਕਿ ਅ ਬਹੁਤ ਸਾਰੀ ਇਹੋ ਜਿਹੀ ਚੀਜ਼ਾਂ ਹੁੰਦੀਆਂ ਜਿਹੜੀ ਜਿਹਦੇ ਵਿੱਚ ਪ੍ਰੋਟੈਸਟ ਹੁੰਦਾ ਉਹ ਅੱਗੇ ਨੁਕਸਾਨ ਵੀ ਕਰ ਸਕਦਾ ਇਹ ਤਾਂ ਹੈਗਾ ਜੀ ਡਾਕਟਰ ਸਾਹਿਬ ਇਹਦੇ ਵਿੱਚ ਪਾਈਕ ਉਹਨਾਂ ਨੇ ਹੋਰ ਵਧੀ ਜਿਹੜੀ ਚੀਜ਼ ਐਡ ਕੀਤੀ 152 ਦੇ ਵਿੱਚ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਅੱਗੇ ਆਪਣੇ ਕੋਲ ਇਲੈਕਟ੍ਰੋਨਿਕ ਮੋਡ ਨੂੰ ਅਸੀਂ ਕਦੀ ਐਵਿਡੈਂਸ ਨਹੀਂ ਮੰਨ ਕੇ ਚੱਲਦੇ ਸੀਗੇ ਅਸੀਂ ਡਾਊਟ ਫੋਨ ਨੂੰ ਤੁਸੀਂ ਥੋੜਾ ਸਪੈਸੀਫਾਈ ਕਰੋਗੇ ਮੋਬਾਈਲ ਫੋਨਸ ਦੀ ਆਪਾਂ ਗੱਲ ਕਰਦੇ ਸੀਗੇ ਸਾਰੇ ਦੇਖੋ ਮੋਬਾਈਲ ਫੋਨ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਮੋਬਾਈਲ ਫੋਨਸ ਆਪਾਂ ਯੂਜ਼ ਕਰੇ ਬਹੁਤ ਸਾਰੇ ਮੈਸੇਜਸ ਮੋਬਾਈਲ ਤੇ ਚਲੇ ਜਾਂਦੇ ਸਰਕੂਲੇਟ ਹੋ ਗਏ ਆਪਾਂ ਇੱਕ ਕਿਸੇ ਦਾ ਰਿਲੀਜੀਅਸ ਫਰਵਰ ਨੂੰ ਰਾਈਜ਼ ਕਰ ਦਿੱਤਾ ਠੀਕ ਹੈ ਕਿਸੇ ਦੇ ਵਿਚਾਰਾਂ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਕਿ ਇਹ ਤਾਂ ਲੋਕ ਇਕੱਠੇ ਹੋ ਗਏ ਇੱਕ ਫੰਡਮੈਂਟਲਿਸਟ ਜਿਹਾ ਮਾਹੌਲ ਬਣ ਗਿਆ ਠੀਕ ਹੈ ਉਹ ਚੀਜ਼ਾਂ નોਤੇ ਵੀ 152 ਦੇ ਅੰਡਰ ਕੀ ਇਹਨੂੰ ਅਸੀਂ ਕਵਾਂਗੇ ਕਿ ਤੁਸੀਂ ਇਕੱਠੇ ਹੋ ਕੇ ਦੇਸ਼ ਦੀ ਸੋਵਰਨਿਟੀ ਨੂੰ ਇੰਟੀਗ੍ਰਿਟੀ ਨੂੰ ਯੂਨਿਟੀ ਨੂੰ ਇਫੈਕਟ ਕਰਦੇ ਮਤਲਬ ਜੇ ਅਗਰ ਚਾਹੀ ਰਿਟਨ ਫਾਰਮ ਦੇ ਵਿੱਚ ਹੈ ਚਾਹੀ ਰਿਟਨ ਨੋਟ ਹੈ ਤੁਹਾਡਾ ਨੋਟ ਹੈ ਚਾਹੀ ਕੋਈ ਵਿਜ਼ੀਬਲ ਰਿਪਰੈਜੈਂਟੇਸ਼ਨ ਹੈ ਕੋਈ ਸਾਈਨ ਔਰ ਜਸਟਿਸ ਦੇ ਥਰੂ ਤੁਸੀਂ ਇਹ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ ਵੀ ਇਕੱਠੇ ਹੋ ਜਾਓ ਤੇ ਇਹ ਕੰਮ ਕਰਨਾ ਹੈਗਾ ਤੇ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ 152 ਦੇ ਅੰਡਰ ਲੈ ਕੇ ਇਫੈਕਟ ਕਰਦੇ ਜੀ अच्छा एक चीज हो रहा है जब हम समाज दी गल करदे हां औरतों दी आपा गल कीती है बच्चियां दी आपा गल करदे हां क्योंकि हर चीज assi technology दी गल कर ली assi advance ہون دی गल कर ली पर जिन्ने ਸਾਡੇ ਕੋਲ फैसिलिटीज ਆਈਆਂ سہولتਾਂ ਆਈਆਂ ਤੇ क्राइम ਵੀ ਉਨਾ ਹੀ ਗਰੋ ਕਰ ਗਿਆ ਨਾਲ ਨਾਲ ਹਾਂਜੀ ਚਾਈਲਡ ਪ੍ਰੋਟੈਕਸ਼ਨ ਦੀ ਗੱਲ ਕਰਦੇ ਆ ਰੇਪ ਦੀ ਆਪਾਂ ਗੱਲ ਕਰਦੇ ਆ ਉਹਨੂੰ ਲੈ ਕੇ ਜਿਹੜੀਆਂ ਨਵੀਆਂ ਅਪਡੇਟਸ ਉਹ ਕੀ ਕਹਿੰਦੀਆਂ ਨੇ ਇਹਦੇ ਵਿੱਚ ਸਭ ਤੋਂ ਵਧੀਆ ਨਵੀਂ ਅਪਡੇਟ ਜਿਹੜੀ ਆਈ ਹੈਗੀ ਉਹ ਚਾਈਲਡ ਪ੍ਰੋਸਟੀਟਿਊਸ਼ਨ ਨੂੰ ਲੈ ਕੇ ਸਪੈਸੀਫਿਕਲੀ ਸੈਕਸ਼ਨ 98 ਤੇ ਸੈਕਸ਼ਨ 99 ਉਹ ਕਿਉਂਕਿ ਜਿਹੜਾ ਆਈਪੀਸੀ ਸੀਗਾ ਉਹ ਪਹਿਲਾਂ ਪ੍ਰੋਸਟੀਚੂਸ਼ਨ ਖਾਸ ਕਰ ਚਾਈਲਡ ਪ੍ਰੋਸਟੀਚੂਸ਼ਨ ਦੇ ਬਾਰੇ ਕੋਈ ਗੱਲ ਨਹੀਂ ਕਰਦਾ ਸੀ ਇਸ ਦੇ ਵਿੱਚ ਚਾਈਲਡ ਪ੍ਰੋਸਟੀਚੂਸ਼ਨ ਦੇ ਵਿੱਚ ਗੱਲ ਕੀਤੀ ਗਈ ਹੈ ਚਾਈਲਡ ਦੇ ਨਾਲ ਆਫੈਂਸਸ ਹੋਰ ਵੀ ਹੈਗੇ ਮਤਲਬ ਇਸ ਐਕਟ ਦੀ ਐਵੀ ਹੈ ਕਿ ਇਹ ਪੌਕਸੋ ਨੂੰ ਖਤਮ ਨਹੀਂ ਕਰਦਾ ਪਰਵੈਂਸ਼ਨ ਆਫ ਚਾਈਲਡ ਸੈਕਸ਼ੂਅਲ ਅਫੈਂਸਸ ਐਕਟ ਹੈ ਪੌਕਸੋ ਜਿਹਦੇ ਵਿੱਚ ਹੋਰ ਵੀ ਜ਼ਿਆਦਾ ਡੈਰਾਈਵਡ টারਮਸ ਆਉਂਦੀਆਂ ਬਟ ਇਹ ਪ੍ਰੋਸਟੀਚੂਸ਼ਨ ਨੂੰ ਕਵਰ ਅਪ ਕਰਦਾ ਜਿਹੜਾ ਕਿ ਪੌਕਸੋ ਪਹਿਲਾਂ ਸਟਰਕਚਰ ਨੂੰ ਕਵਰ ਅਪ ਨਹੀਂ ਕਰਦਾ ਸੀ ਇਮੋਰਲ ਟਰੈਫਿਕ ਐਕਟ ਵੀ ਉਸ ਚੀਜ਼ ਨੂੰ ਕਵਰ ਅਪ ਨਹੀਂ ਕਰਦਾ ਸੀਗਾ ਇਸ ਸਪੈਸਿਫਿਕ ਆਣ ਦੇ ਨਾਲ ਇਹਦਾ ਬੈਨੀਫਿਟ ਇਹ ਹੋਏਗਾ ਕਿ ਜਿੱਥੇ ਪੌਕਸ ਹੋਏ ਜਾਂ ਜਿੱਥੇ ਇਹ ਇਮੋਰਲ ਟਰੈਫਿਕ ਐਕਟ ਨਹੀਂ ਐਪਲੀਕੇਬਲ ਸੀਗਾ ਉਥੇ ਐਪਲੀਕੇਬਲ ਹੋ ਜਾਏਗਾ ਜਿੱਥੇ ਬੱਚਾ ਔਰ ਉਸ ਉਸ ਉਹ ਕਿਡ ਜਿਹੜਾ ਉਹ ਕਵਰ ਅਪ ਹੋ ਸਕਦਾ ਔਰ ਦੂਸਰੀ ਜਿਹੜੀ ਗੱਲ ਮੈਮ ਨੇ ਨਾਲ ਮੈਂ ਗੱਲ ਕਰ ਰਿਹਾ ਸੀ ਅਸੀਂ ਕਿ ਚਾਈਲਡ ਵਰਡ ਇਹਨਾਂ ਨੇ ਇਨਕਲੂਡ ਕੀਤਾ ਮਾਈਨਰ ਦੇ ਥਾਂ ਤੇ ਕਿ ਪਹਿਲਾਂ ਮਾਈਨਰ ਵਰਡ ਹੁੰਦਾ ਸੀ ਹੁਣ ਉਹਨੂੰ ਚਾਈਲਡ ਦੇ ਬੀਅਰ ਜੀ ਫਿਰ ਸਪੈਸਫਿਕਲੀ ਕੋਈ ਏਜ ਵੀ ਹੈ 18 ਸਾਲ 18 ਸਾਲ ਮਾਈਨਰ ਜਾਂ ਚਾਈਲਡ 18 ਸਾਲ 18 ਸਾਲ ਤੋਂ ਕੱਟ ਕਰ ਜੀ ਜੀ ਤੇ ਉਹ ਉਹ ਐਡ-ਆਨ ਕਰਨ ਦੇ ਨਾਲ ਇਹ ਚੀਜ਼ ਹੋਰ ਵੀ ਵਾਈਡ ਹੋ ਜਾਂਦੀ ਹੈ ਕਿਉਂਕਿ ਅਗਰ ਜੇ ਜਿਵੇਂ ਉਹ ਵਾਈਡ ਹੁੰਦੀ ਜਾਏਗੀ ਉਹਦੇ ਵਿੱਚ ਆਫੈਂਸਸ ਉਨਹੀਂ ਜ਼ਿਆਦਾ ਕਵਰ-ਅਪ ਹੋਣਗੇ ਜਿਆਦਾ ਆਫੈਂਸਸ ਕਵਰ ਹੋਣ ਦੇ ਨਾਲ ਅਸੀਂ ਜਿਹੜਾ ਕ੍ਰਾਈਮ ਹੈ ਉਹਨੂੰ ਨੈਬ ਕਰ ਸਕਾਂਗੇ ਉਹਨੂੰ ਕੱਟ ਕਰ ਸਕਾਂਗੇ ਇਹ ਇਸ ਐਕਟ ਦਾ ਬੈਨੀਫਿਟ ਹੈ ਕਿ ਜਿੱਥੋਂ ਇਹ ਲੈ ਕੇ ਆ ਰਿਹਾ ਹੈ ਹਾਂ ਔਰ ਉਸਤੇ ਪੈਰਲੈਲੀ ਜੇਕਰ ਅਸੀਂ ਰੇਪ ਦੀ ਗੱਲ ਕਰੀਏ ਤੇ ਉਹ ਰੇਪ ਨੂੰ ਗੈਂਗ ਰੇਪ ਨੂੰ ਸਪੈਸੀਫਿਕਲੀ ਡਿਫਾਈਨ ਕਰਦਾ ਜਿਹੜਾ ਕਿ ਪਹਿਲਾਂ ਅਸੀਂ ਇਹਦੇ ਵਿੱਚ ਅਮੈਂਡਮੈਂਟ ਕੀਤੀਆਂ ਸੀ ਨਿਰਭਾ ਕਾਂਡ ਤੋਂ ਬਾਅਦ ਜਿਹੜੀਆਂ ਅਮੈਂਡਮੈਂਟ ਹੋਈਆਂ ਸੀਗੀਆਂ ਆਈਪੀਸੀ ਦੇ ਵਿੱਚ ਉਸ ਦੇ ਵਿੱਚ ਉਹਨਾਂ ਨੇ ਡਿਫਾਈਨ ਕੀਤਾ ਸੀ ਪਰ ਹੁਣ ਇਹ ਸਪੈਸੀਫਿਕਲੀ ਇਸ ਐਕਟ ਦੇ ਵਿੱਚ ਐਪਲੀਕੇਬਲ ਹੈ ਜਿਹੜਾ ਕਿ ਹੋਲ ਹੋਲ ਇੰਡੀਆ ਦੇ ਵਿੱਚ ਐਪਲੀਕੇਬਲ ਹੋਏਗਾ ਨਾਟ ਕਿਸੇ ਸਪੈਸੀਫਿਕ ਸਟੇਟ ਜਿਵੇਂ ਕਿ ਕਿ ਤਿੰਨ ਸੌ 70 ਤੋਂ ਪਹਿਲਾਂ ਜਿਹੜੀਆਂ ਸਟੇਟ ਸੀਗੀਆਂ ਉਹਨਾਂ ਦੇ ਵਿੱਚ ਆਪੀਸੀ ਨਹੀਂ ਐਪਲੀਕੇਬਲ ਖਾਸ ਕਰਕੇ ਜੀ ਐਨ ਕੇ ਦੇ ਵਿੱਚ ਉਹ ਐਪਲੀਕੇਬਲ ਨਹੀਂ ਸੀਗਾ 370 ਬੋਲਿਸ਼ ਹੋਣ ਤੋਂ ਬਾਅਦ ਇਹ ਹੁਣ ਜੀ ਐਨ ਕੇ ਦੇ ਵਿੱਚ ਵੀ ਐਪਲੀਕੇਬਲ ਸੀਗਾ ਜੀ ਡਾਕਟਰ ਸਾਹਿਬ ਇਦੇ ਵਿੱਚ ਇੱਕ ਚੀਜ਼ ਹੋਰ ਇਹਨਾਂ ਨੇ ਐਡ ਕੀਤੀ ਇਹਨਾਂ ਨੇ ਸਪੈਸੀਫਿਕ ਸੈਕਸ਼ਨ ਲੈ ਆਇਆ ਹੈ 143 ਟ੍ਰੈਫਿਕਿੰਗ ਦਾ ਜਿਹਦੇ ਵਿੱਚ ਉਹਨਾਂ ਨੇ ਕਹਿਤਾ ਕਿ ਏਜ ਨਹੀਂ ਕੰਸੀਡਰ ਕਰ ਰਹੇ ਹੁਣ ਜੇ ਆਪਾਂ ਟ੍ਰੈਫਿਕਿੰਗ ਦੀ ਗੱਲ ਕਰਦੇ ਹਾਂ ਚਾਈਲਡ ਟ੍ਰੈਫਿਕਿੰਗ ਦੀ ਗੱਲ ਤਾਂ 18 ਤੋਂ ਥੱਲੇ ਆ ਜਾਂਦੇ ਆ ਉਹਦੇ ਤੋਂ ਉੱਪਰ ਵਾਲੇ ਲੋਕ ਜਿਨ੍ਹਾਂ ਨੂੰ ਆਪਾਂ ਡੋਮੈਸਟਿਕ ਸਰਵੈਂਟ ਦਾ ਨਾਮ ਲੈ ਕੇ ਲਿਆਣੇ ਆ ਫਿਜ਼ੀਕਲ ਅਬਿਊਜ਼ ਵੀ ਕਰ ਰਹੇ ਆ ਜਾਂ ਆਪਾਂ ਸਲੇਵ ਦੀ ਇਤਨਾ ਟਰੀਟ ਕਰਦੇ ਆ ਕੱਚ ਰੱਖ ਲਿਆ ਤਾਂ ਬਾਹਰ ਨਹੀਂ ਜਾ ਸਕਦੇ ਉਹ ਸਾਰੇ ਲੋਕ ਆਪਾਂ ਇੱਕ ਤੋਂ ਜੁੱਤੀ ਜਗ੍ਹਾ ਤੇ ਟ੍ਰਾਂਸਫਰ ਕਰ ਰਹੇ ਆ ਆਪਾਂ ਉਹਨਾਂ ਨੂੰ ਆਪਣੇ ਪਰਸਨਲ ਯੂਜ਼ ਲਈ ਯੂਜ਼ पर उथे एक हो एक सेक्सुअल एक्सप्लॉयटेशन रही है ओनु एक डिफाइन ऑफेंस ਕਰ ਦਿੱਤਾ 143 ਦੇ ਅੰਦਰ ਟ੍ਰੈਫਿਕਿੰਗ ਤੋਂ ਦੇ ਵਿੱਚ ਇੱਕ ਸਪੈਸਿਫਿਕ ਚੀਜ਼ ਕੀਤੀ ਕਿ ਕਨਸੈਂਟਿੰਗ ਮਟੀਰੀਅਲ ਜੇ ਵਿਕਟਿਮ ਹੈ ਇਹਦਾ ਮਤਲਬ ਉਹ ਕਨਸੈਂਟਿੰਗ ਪਾਰਟੀ ਨਹੀਂ ਹੈਗਾ ਉਹ ਫੋਰਸਡ ਬਾਈ ਸਿਚੁਏਸ਼ਨ ਹੈ ਮਜਬੂਰੀਆਂ ਆਉਦੀਆਂ ਹਾਲਾਤ ਇਦਾਂ ਦੇ ਨੇ ਜਿਸ ਕਰਕੇ ਉਹਦੇ ਕੋਲ ਹੋਰ ਕੋਈ ਰਸਤਾ ਹੈ ਨਹੀਂਗਾ ਤੇ ਉਹ ਨੱਚ ਕੇ ਰਿਆ ਕਰਕੇ ਵੀ ਉਹ ਫਸਿਆ ਉਹ ਕੰਮ ਕਰ ਰਿਹਾ ਜੀ ਉਹਦੇ ਚ ਇਹਦੇ ਚ ਜੈਂਡਰ ਨੂੰ ਵੀ ਡਿਫਾਈਨ ਕੋਈ ਕੀਤਾ ਗਿਆ ਅਗਰ ਆਪਾਂ ਰੇਪ ਦੀ ਗੱਲ ਕਰੀਏ ਕਿਉਂਕਿ ਮੋਸਟਲੀ ਇਹਦੇ ਵਿੱਚ ਚਾਈਲਡ ਦੀ ਅਗਰ ਗੱਲ ਕਰਦੇ ਤਾਂ ਸਪੈਸੀਫਿਕਲੀ ਜਿਹੜਾ ਮੈਂਸ਼ਨ ਕਰਦੇ ਆ ਜਾਂ ਗੱਲ ਕਰਦੇ ਉਹ ਫੀਮੇਲ ਦੀ ਗੱਲ ਕਰਦੇ ਕਿ ਜੈਂਡਰ ਵੀ ਸਪੈਸੀਫਾਈਡ ਹੈ ਕੁਝ ਜੈਂਡਰ ਆਪੀਸੀ ਵਿੱਚ ਵਰਡ ਦਾ मीनिंग ਦਿੱਤਾ ਗਿਆ ਮੇਲ ਫੀਮੇਲ ਤੇ ਟ੍ਰਾਂਸ ਜੈਂਡਰ

ਉੱਥੇ ਇਹ ਚੀਜ਼ਾਂ ਐਕਸਪਲੋਇਟੇਸ਼ਨ ਹੋ ਰਹੀ ਹੈ ਪਰ ਉੱਥੇ ਸਾਡੇ ਹੱਥ ਫੇਰ ਬੰਦ ਜਾਂਦੇ ਆ ਕਿ ਉਹ ਸਿਰਫ ਸੈਕਸ਼ੂਅਲ ਹਰੈਸਮੈਂਟ ਅਸੀਂ ਫੀਮੇਲ ਦੀਆਂ ਕੰਪਲੇਂਟ ਐਂਟਰਟੇਨ ਕਰਦੇ ਆ ਉੱਥੇ ਫਿਰ ਮੇਲ ਦੀ ਕੰਪਲੇਂਟ ਨਹੀਂ ਸੁਣਵਾਈ ਨਹੀਂ ਕਿਉਂਕਿ ਵੱਡਾ ਬਦਲਾਅ ਜਿਹੜਾ ਡਾਕਟਰ ਸਾਹਿਬ ਆਇਆ ਉਹ ਇਹ ਵੀ ਆਇਆ ਕਿ ਕਿਉਂਕਿ ਵਰਕਿੰਗ ਕਲਚਰ ਜਿਹਦਾ ਅਸੀਂ ਪਹਿਲਾਂ ਗੱਲ ਕੀਤੀ ਹੋਣ ਕਰਕੇ ਸਾਡੇ ਘਰਾਂ ਦੇ ਵਿੱਚ ਸਿੰਗਲ ਫੈਮਿਲੀਜ਼ ਹੋ ਗਈਆਂ ਨਾਰਮਲੀ ਅਸੀਂ ਘਰਾਂ ਦੇ ਵਿੱਚ ਮਾਈਨਰ ਜਿਹੜੇ ਚਾਈਲਡ ਨੇ ਮੇਲ ਚਾਹੇ ਫੀਮੇਲ ਉਹ ਹੈਲਪਿੰਗ ਐਜ਼ ਅ ਹੈਲਪਿੰਗ ਹੈਂਡ ਰੱਖੇ ਹੋਏ ਉਹਦੇ ਨਾਲੇ ਚੀਜ਼ਾਂ ਜਿਹੜੀਆਂ ਸਨੇਚਿੰਗ ਸਨੇਚਿੰਗ ਰਿਵਿਊ ਦੇ ਵਿੱਚ ਗੱਲ ਕੀਤੀ ਗਈ ਹੈ ਹਾਂਜੀ ਜੀ ਸਨੇਚਿੰਗ ਇੱਕ ਇਹੋ ਜਿਹੀ ਸੀਗੀ ਸਨੇਚਿੰਗ ਜਿਵੇਂ ਕਿ 304 ਵਿੱਚ ਲੈ ਕੇ ਆਇਆ ਹਾਂਜੀ 304 ਦੇ ਵਿੱਚ ਲੈ ਕੇ ਆਇਆ ਪਹਿਲਾਂ ਪੰਜਾਬ ਦੇ ਵਿੱਚ ਸੀਗੀ ਹੋਰ ਕਿਸੇ ਸਟੇਟ ਦੇ ਵਿੱਚ ਨਹੀਂ ਸੀਗੀ। ਹੂੰ ਔਰ ਸਨੇਚਿੰਗ ਨੂੰ ਐਕਟ ਦੋ ਥਾਂ ਤੇ ਲੈ ਕੇ ਆਂਦਾ। ਇੱਕ ਥਾਂ ਤੇ ਜਿਹੜਾ ਮੈਡਮ ਨੇ ਦੱਸਿਆ ਇੱਕ ਇਹ ਜਿਹੜਾ ਅਸੀਂ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਆਂਦੇ ਹੂੰ ਉੱਥੇ ਵੀ ਇਹ ਪੈਟੀ ਆਫੈਂਸਸ ਦੇ ਵਿੱਚ ਸਨੇਚਿੰਗ ਨੂੰ ਕਵਰ ਅਪ ਕਰਦਾ। ਕਿ ਅਗਰ ਜੇਕਰ ਕੋਈ ਰਲ ਕੇ ਕੋਈ ਗਰੁੱਪ ਬਣਾ ਕੇ ਆਰਗੇਨਾਈਜ਼ਡ ਕ੍ਰਾਈਮ ਜਾਂ ਇਕੱਠੇ ਹੋ ਕੇ ਸਨੇਚਿੰਗ ਕਰਦੇ ਤੇ ਉਹਨਾਂ ਨੂੰ ਵੀ ਨੈਬ ਕੀਤਾ ਜਾਏਗਾ ਕਿਉਂਕਿ ਸਨੇਚਿੰਗ ਦੇ ਵਿੱਚ ਕਿਸੇ ਇੰਡੀਵਿਜੂਅਲ ਨੂੰ ਵੀ ਫੜਿਆ ਜਾ ਸਕਦਾ ਔਰ ਉਹਨੂੰ ਉਸੇ ਗਰੁੱਪ ਨੂੰ ਵੀ ਫੜਾਇਆ ਜਾ ਸਕਦਾ ਹੈ ਕਿ ਜਿਵੇਂ ਕਿ ਕੋਈ ਬਾਹਰ ਕੀਤੇ ਸਟੇਟ ਦੇ ਵਿੱਚ ਰਹਿ ਕੇ ਇੱਥੇ ਦੇ ਬੰਦਿਆਂ ਨੂੰ ਕੰਟਰੋਲ ਕਰ ਰਿਹਾ ਤੇ ਉਸ ਨੂੰ ਵੀ ਉਸ ਸੈਕਸ਼ਨ ਦੇ ਵਿੱਚ ਫੜਾਇਆ ਜਾ ਸਕਦਾ ਜਿੱਥੇ ਅਸੀਂ ਹਿੱਟ ਕਰਦੇ ਹਾਂ ਕਿ ਕਾਮਨ ਇੰਟੈਂਸ਼ਨ ਇਥੇ ਉਹ ਕਾਮਨ ਇੰਟੈਂਸ਼ਨ ਨੂੰ ਫੜ ਰਿਹਾ ਜਿਹੜਾ ਉਸ ਪੰਜਾਬ ਦੇ ਕੋਈ ਵੀ ਲੋਕ ਜਿਹੜੇ ਉਹ ਕਿਸੇ ਅਦਰ ਸਟੇਟ ਚ ਜਾਂਦੇ ਆ ਜਾਂ ਉਹ ਅਦਰ ਸਟੇਟ ਦੇ ਲੋਕ ਇੱਥੇ ਆਉਂਦੇ ਆ ਉਹਨਾਂ ਦੇ ਨਾਲ ਜੋ ਵੀ ਆਰਗੇਨਾਈਜ਼ ਕ੍ਰਾਈਮ ਕੀਤਾ ਜਾਂਦਾ ਉਹ ਇਹਦੇ ਅੰダー ਆਏਗਾ ਜੀ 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 ਇਹ ਆਰਗੇਨਾਈਜ਼ ਕ੍ਰਾਈਮ ਨੂੰ ਇਹ ਐਕਟ ਡਿਫਾਈਨ ਵੀ ਕਰਦਾ ਔਰ ਆਰਗੇਨਾਈਜ਼ ਕ੍ਰਾਈਮ ਦੇ ਨਾਲ ਨਾਲ ਐਡ-ਆਨ ਹੁੰਦੀ ਟੈਰਰਿਸਟ ਐਕਟ ਵੀ ਕਰਾ ਆਰਗੇਨਾਈਜ਼ ਕ੍ਰਾਈਮ ਨੂੰ ਲੈ ਕੇ ਆਉਣ ਦਾ ਮਤਲਬ ਹੈਗਾ ਕਿ ਜਿਵੇਂ ਤਾਮਿਲਨਾਡੂ ਸਿਗਾ ਜਾਂ ਯੂਪੀ ਸਿਗਾ ਜਾਂ एमपी ਦੇ ਵਿੱਚ ਸੌਰੀ ਮਹਾਰਾਸ਼ਟਰ ਦੇ ਵਿੱਚ ਗੁੰਡਾ ਐਕਟ ਐਪਲੀਕੇਬਲ ਸੀਗੇ ਹੋਰ ਕਿਤੇ ਥਾਂ ਸੀਗੇ ਨਹੀਂ ਹੁਣ ਜਿਵੇਂ ਕਿ ਸੋਸਾਇਟੀ ਵੱਧ ਰਹੀ ਹੈ ਔਰ ਗੈਂਗਸਟਰਸ ਜਾਂ ਇਦਾਂ ਦੇ ਗੁੰਡਾਜ਼ ਵੱਧ ਰਿਹਾ ਉਹਨੂੰ ਨਾਬ ਕਰਨ ਲਈ ਨੂੰ ਘਟ ਉਹਨੂੰ ਖਤਮ ਕਰਨ ਲਈ ਅ ਆਰਗੇਨਾਈਜ਼ਡ ਕ੍ਰਾਈਮ ਐਡ-ਆਨ ਕੀਤਾ ਗਿਆ ਔਰ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਬਹੁਤ ਜ਼ਿਆਦਾ ਤਰੀਕੇ ਦੇ ਵੱਖਰੇ-ਵੱਖਰੇ ਆਫੈਂਸਸ ਕਵਰ ਅਪ ਹੋ ਰਹੇ ਜਿਦੇ ਵਿੱਚ ਸਾਈਬਰ ਕ੍ਰਾਈਮ ਨੇ ਜਿਦੇ ਵਿੱਚ ਲੈਂਡ ਗ੍ਰੈਬਿੰਗ ਨੇ ਐ ਐਕਸਟੋਰਸ਼ਨ ਵੀ ਉਹਦੇ ਵਿੱਚ ਕਵਰ ਅਪ ਹੋ ਰਹੀ ਹੈ ਕੋਰਸ਼ਨ ਵੀ ਉਹਦੇ ਵਿੱਚ ਕਵਰ ਅਪ ਹੋ ਰਹੀ ਉਹਦੀ ਡੈਫੀਨੇਸ਼ਨ ਬਹੁਤ ਵਾਈਡ ਕੀਤਾ ਇਹਨਾਂ ਨੇ ਉਧ ਵਿੱਚ ਇਹਕਨੋਮਿਕ ਅਫੈਂਸਸ ਵੀ ਲੈ ਆਏ ਤੁਸੀਂ ਕਿਸੇ ਨੂੰ ਬ੍ਰਾਈਬ ਦੇ ਰਹੇ ਹੋ ਮਨੀ ਲਾਂਡਰਿੰਗ ਉਹਨੂੰ ਵੀ ਆਪਾਂ ਵਿੱਚ ਲੈ ਆਏ ਕਿਉਂਕਿ ਇਹ ਕੰਮ ਆਰਗੇਨਾਈਜ਼ਡ ਇਸ ਲਈ ਆ ਗਿਆ ਕਿਉਂਕਿ ਇਹ ਟੀਮ ਵਰਕ ਹੈ ਮਨੀ ਲਾਂਡਰਿੰਗ ਇਕੱਲੇ ਨਹੀਂ ਹੋ ਰਹੀ ਇੱਕ ਬੰਦਾ ਆਪਣੇ ਘਰ ਚ ਬੈਠ ਕੇ ਮਨੀ ਲਾਂਡਰਿੰਗ ਨਹੀਂ ਕਰ ਰਿਹਾ ਤੇ ਇੱਕ ਜੁਆਇੰਟ ਐਫਰਟ ਹੈ ਉਹਦੇ ਵਿੱਚ ਉੱਪਰੋਂ ਡਾਇਰੈਕਸ਼ਨ ਕੋਈ ਹੋਰ ਦੇ ਰਿਹਾ ਇੰਪਲੀਮੈਂਟੇਸ਼ਨ ਕੋਈ ਹੋਰ ਕਰ ਰਿਹਾ ਤੇ ਉਹਦੇ ਬਾਅਦ ਡਿਸਟ੍ਰਿਬਿਊਸ਼ਨ ਕਿਸੇ ਹੋਰ ਲੈਵਲ ਤੇ ਜਾ ਰਹੀ ਹੈ ਕਿਉਂਕਿ ਇੱਕ ਦੈਟ ਮੀਨਸ ਸਟੇਕਹੋਲਡਰ ਇੱਕ ਨਹੀਂ ਹੈਗਾ ਤੇ ਇਸ ਕਰਕੇ ਇਹਦੇ ਦਾਇਰਾ ਬਹੁਤ ਵੱਡਾ ਹੈ ਹੁਣ ਸਾਰੇ ਇਕਨੋਮਿਕ ਅਫੈਂਸ ਇਸ ਵੀ ਆਪਾਂ ਲੈ ਰਹੇ ਮਨੀ ट्रांजैक्शंस ਹੋ ਰਹੀਆਂ ਮੋਬਾਈਲ ਤੋਂ ਕਾਲ ਕੈਨੇਡਾ ਤੋਂ ਆ ਰਹੀ ਐ ਅਫੈਂਸ ਦਿੱਲੀ ਬੰਦਾ ਬੈਠਾ ਤੇ ਕ੍ਰਾਈਮ ਆ ਕੇ ਪੰਜਾਬ ਵਿੱਚ ਹੋ ਰਿਹਾ ਅਸੀਂ ਸਟ੍ਰੀਟ ਸਨੇਚਿੰਗ ਦੇ ਅੰਡਰ ਲਵਾਂਗੇ ਅਸੀਂ ਉਹਨਾਂ ਨੂੰ ਆਰਗਨਾਈਜ਼ ਕ੍ਰਾਈਮ ਜੀ ਲੈ ਲਵਾਂਗੇ ਸਨੇਚਿੰਗ ਜਿੱਦਾਂ ਤੁਸੀਂ ਅੱਜਕੱਲ ਦੇਖਿਆ ਕਿ ਬਾਈਕ ਦੇ ਉੱਤੇ ਆਂਦੇ ਆ ਫੋਨ ਲੈ ਕੇ ਇਹ ਪਿੱਛੋਂ ਦੇ ਆ ਉਹਨਾਂ ਨੇ ਪੂਰੀ ਮਾਨੀਟਰਿੰਗ ਕੀਤੀ ਹੁੰਦੀ ਐ ਟਾਰਗੇਟ ਕੀਤਾ ਹੁੰਦਾ ਤੇ ਉਹ ਗਰੁੱਪਸ ਹੁੰਦੇ ਜਗ੍ਹਾ ਜਗ੍ਹਾ ਆਪਾਂ ਨੂੰ ਲੱਗਦਾ ਕੱਲਾ ਬੰਦਾ ਆਇਆ ਬਟ ਪਿੱਛੇ ਦੇ ਰਹੇ ਸਨ ਟੀਮ ਤੁਸੀਂ ਰਿਐਕਟ ਕਰੋ ਨਾਲ ਚਾਰ ਬੰਦੇ ਤੁਹਾਨੂੰ ਫੜ ਲੈਂਦੇ ਨੇ ਆ ਸੋ ਸਨੇਚਿੰਗ ਨੂੰ ਡਿਫਾਈਨ ਕਰਤਾ 304 ਦੇ ਵਿੱਚ ਨਵੇਂ ਐਕਟ ਦੇ ਅੰਡਰ ਬੀਐਨਐਸ ਦੇ ਉਹਦੇ ਨਾਲ ਉਹਨਾਂ ਨੇ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੀ ਇਹਨੂੰ ਦੇ ਦਿੱਤਾ ਤਾਂ ਕਿਸੇ ਤਰੀਕੇ ਦੇ ਜਸਟ ਆਪਾਂ ਟੀਮ ਤੇ ਗਰੁੱਪ ਇਹ ਕੰਮ ਕਰ ਰਹੇ ਇਹਦਾ ਦੀ ਕੰਟਰੈਕਟ ਕਿਲਿੰਗ ਵੀ ਇਹਦਾ ਪਾਰਟ ਹੈ ਕੰਟਰੈਕਟ ਵੀ ਇਹਦੇ ਵਿੱਚ ਰੈਂਸਮ ਕਿਲਿੰਗ ਆਪਾਂ ਆ ਗਏ ਇਵਨ ਪ੍ਰੋਸਟੀਟਿਊਸ਼ਨ ਨੂੰ ਵੀ ਕਵਰ ਕਰਦੇ ਹਾਂ ਪ੍ਰੋਸਟੀਟਿਊਸ਼ਨ ਵੀ ਵਿੱਚ ਕਵਰ ਕਰਦੇ ਪਏ ਕਿਉਂਕਿ ਆਪਾਂ ਉਹਨੂੰ ਯੂਜ਼ ਕਰਦੇ ਕਿਤੇ ਕਿ ਉਹ ਮੈਨੂੰ ਭੇਜਣਾ ਕਿ ਕੰਮ ਉਸ ਤਰੀਕੇ ਦਾ ਆਪਾਂ ਕਰ ਰਹੇ ਉੱਥੇ ਉਹਨੂੰ ਵੀ ਆਪਾਂ ਵਿੱਚ ਲੈ ਕੇ ਆਏ ਅਗਰ ਆਪਾਂ ਇੰਪੋਰਟੈਂਟ ਇੰਪੋਰਟੈਂਸ ਦੀ ਸਮਝੀਏ ਤੇ ਪੰਜਾਬ ਦੇ ਕੰਟੈਕਸਟ ਦੇ ਵਿੱਚ ਇਹ ਜਿਹੜਾ ਚੇਂਜਸ ਹੋਈਆਂ ਜਾਂ ਆਰਗੇਨਾਈਜ਼ ਕ੍ਰਾਈਮ ਦੀ ਆਪਾਂ ਜਾਂ ਐਸਸੀ ਦੀ ਗੱਲ ਕਰਦੇ ਨਵੇਂ ਲਾਅ ਦੀ ਗੱਲ ਕਰਦੇ ਆ ਇਹ ਪੰਜਾਬ ਦੇ ਕੰਟੈਕਸਟ ਦੇ ਵਿੱਚ ਕਿ ਜ਼ਿਆਦਾ ਇਮੀਅਤ ਰੱਖਦਾ ਹਾਂ ਦੇਖੋ ਯੂਪੀ ਮੇਨ ਟਾਰਗੇਟ ਹੈ ਕਿਉਂਕਿ ਉੱਥੇ ਆਪਾਂ ਜਿੰਨੇ ਵੀ ਦੇਖੇ ਸਭ ਤੋਂ ਜ਼ਿਆਦਾ ਗੈਂਗਸਟਰਸ ਉੱਥੇ ਸੀਗੇ ਜਿੰਨੇ ਫੈਂਸਸ ਹੁੰਦੇ ਉਹ ਕ੍ਰਾਈਮ ਕਮਿਟ ਕਰਦੇ ਬੰਦੇ ਸਾਰੇ ਉੱਥੇ ਹੀ ਨੱਟਦੇ ਜਿੰਨੀ ਥੈਫਟ ਹੁੰਦੀ ਹੈ ਸਨਾਚਿੰਗ ਹੁੰਦੀ ਹੈ ਪਾਰਟਿਕੂਲਰਲੀ ਜੇ ਬਾਈਕਸ ਤੇ ਕਾਰਦੀਆਂ ਲੈ ਲੋ ਤੇ ਇੱਥੋਂ ਜੇ ਕਾਰ ਹੋ ਰਹੀ ਹੈ ਤਾਂ ਉਹ ਪੰਜ ਘੰਟੇ ਬਾਅਦ ਤੁਹਾਨੂੰ ਯੂਪੀ ਦੇ ਕਿਸੇ ਨਾ ਕਿਸੇ ਵਰਕਸ਼ਾਪ ਤੇ ਉਹ ਟਰਾਂਸਫਰਮੇਸ਼ਨ ਗੱਡੀ ਹੋ ਜਾਂਦੀ ਹੈ ਤੇ ਵਾਪਸ ਮਾਰਕੀਟ ਚ ਆ ਜਾਂਦੀ ਹੈ ਜੀ ਤੇ ਇਹ ਮੇਨ ਟਾਰਗੇਟ ਏਰੀਆ ਸੀਗਾ ਕਿਉਂਕਿ ਰਸਤਾ ਬਹੁਤ ਸਿੰਪਲ ਹੈਗਾ ਐਗਜ਼ਿਟ ਪੁਆਇੰਟ ਬੜੇ ਕਨਵੀਨੀਅੰਟ ਸੀਗੇ ਜਿੱਥੋਂ ਲੋਕ ਨਿਕਲ ਜਾਂਦੇ ਸੀਗੇ ਤੇ ਇੱਥੇ ਜੇ ਇਹਨੂੰ ਆਪਾਂ ਬਹੁਤ ਇੰਪਲੀਮੈਂਟੇਸ਼ਨ ਦੇ ਤੱਕ ਕੰਟਰੋਲ ਵਿੱਚ ਆਊਗਾ ਕਿਉਂਕਿ ਸਭ ਤੋਂ ਵਧੀਆ ਚੀਜ਼ ਹੈ ਹਰ ਚੀਜ਼ ਨੂੰ ਲਿਖਤੀ ਵਿੱਚ ਲੈ ਆਂਦਾ ਗਿਆ ਹੈਗਾ ਉਹਨਾਂ ਸਾਡੇ ਅੰਦਾਜ਼ਾ ਘੱਟ ਰਹਿ ਗਿਆ ਵੀ ਇਹ ਵੀ ਵਿੱਚ ਆ ਗਿਆ ਇਹ ਵੀ ਆ ਗਿਆ ਅੱਗੇ ਸੀ ਸਾਡੇ ਕੋਲ ਲੂਪ ਹੋਲ ਹੁੰਦੇ ਸੀ ਇਹ ਤਾਂ ਇਹਦੇ ਵਿੱਚ ਨਹੀਂ ਆ ਰਿਹਾ ਕਿਦੋਂ ਬਚ ਕੇ ਨਿਕਲਣ ਦਾ ਸਬਸਤਾ ਹੁੰਦਾ ਸੀ ਹਾਂ ਹੁਣ ਅਸੀਂ ਇੱਕ ਇੱਕ ਵਰਡ ਚੱਕ ਕੇ ਵਿੱਚ ਬਾਤਾਂ ਵੀ ਹਾਇਰ ਕਰ ਰਹੇ ਹਾਂ ਉਹ ਵੀ ਵਿੱਚ ਲੈ ਕੇ ਆਂਦਾ ਤੁਸੀਂ ਪਿੱਛੇ ਮਿਡਲ ਮੈਨ ਹੋ ਉਹ ਵੀ ਵਿੱਚ ਲੈ ਜਾਂਦਾ ਤੁਸੀਂ ਮੇਨ ਆਰਗੇਨਾਈਜ਼ਰ ਹੋ ਤੁਸੀਂ ਡਿਸਟ੍ਰੀਬਿਊਟਰ ਹੋ ਕੰਮ ਹੀ ਤੁਸੀਂ ਵਿੱਚ ਆ ਗਏ ਜੀ ਸੋ ਇਸ ਤੋਂ ਨਾਲ ਇੱਕ ਹੋਰ ਚੀਜ਼ ਜਿਹੜੀ ਕੀਤੀ ਗਈ ਹੈ ਕਿ ਮੈਡੀਕਲ ਪ੍ਰੈਕਟਿਸ਼ਨਰਸ ਦੀ ਜਦੋਂ ਗੱਲ ਕਰਦੇ ਆ ਡਾਕਟਰਸ ਦੀ ਗੱਲ ਕਰਦੇ ਆ ਆਮ ਅਸੀਂ ਦੇਖਦੇ ਆ ਜਦੋਂ ਕਿਤੇ ਹਸਪੀਟਲ 'ਚ ਹੱਲਾ ਗੁੱਲਾ ਹੁੰਦਾ ਤਾਂ ਅਸੀਂ ਸਿੱਧਾ ਟਾਰਗੇਟ ਉਥੋਂ ਦੇ ਸਟਾਫ ਨੂੰ ਜਾਂ ਡਾਕਟਰਸ ਨੂੰ ਕਰਦੇ ਆ ਕਿ ਇਹਨਾਂ ਦੀ ਅੰਗਹੀਲੀ ਹੋ ਗਈ ਇਹਨਾਂ ਨੇ ਕਰ ਦਿੱਤਾ ਉਸ ਚੀਜ਼ ਨੂੰ ਲੈ ਕੇ ਉਹਨਾਂ ਦੀ ਸੁਰੱਖਿਆ ਨੂੰ ਡਾਕਟਰਸ ਦੀ ਸੁਰੱਖਿਆ ਨੂੰ ਲੈ ਕੇ ਗੱਲ ਕੀਤੀ ਗਈ ਹੈ ਡਾਕਟਰ ਦੀ ਸੁਰੱਖਿਆ ਨੂੰ ਲੈ ਕੇ ਗੱਲ ਕੀਤੀ ਗਈ ਹੈ ਬਟ ਇਹ ਦੇ ਵਿੱਚ ਕੁਝ ਐਦਾਂ ਦਾ ਬਦਲਾਅ ਨਹੀਂ ਹੈ ਕਿ ਜਿਹੜਾ ਕਿਸੇ ਸਜ਼ਾ ਦੇ ਵਿੱਚ ਬਦਲਾਅ ਕੀਤਾ ਹੋਵੇ ਹਾਂ ਸੈਕਸ਼ਨ ਜ਼ਰੂਰ ਬਦਲੇ ਨੇ ਬਟ ਉਹਦੀ ਜਿਹੜੀ ਟਰਮਨੋਲੋਜੀ ਹੈ ਉਹੀ ਹੈ ਔਰ ਉਹਦੇ ਵਿੱਚ ਇਦਾਂ ਦਾ ਕੁਝ ਨਹੀਂ ਕਿ ਅਗਰ ਜੇ ਡਾਕਟਰ ਦੇ ਖਿਲਾਫ ਕਿਉਂਕਿ ਪਹਿਲਾਂ ਵੀ ਡਾਕਟਰ ਦੇ ਖਿਲਾਫ ਜਿਹੜੇ ਆਫੈਂਸਿਸ ਸੀਗੇ ਉਹਨਾਂ ਨੂੰ ਵੀ ਨੈਪ ਕੀਤਾ ਜਾ ਰਿਹਾ ਸੀ ਇਸ ਦੇ ਇਸ ਐਕਟ ਦੇ ਵਿੱਚ ਵੀ ਉਦਾਂ ਹੀ ਹੈ ਹਾਂ ਇਹ ਜ਼ਰੂਰ ਹੈ ਕਿ ਜਿਹੜੇ ਸੈਕਸ਼ਨ ਜ਼ਰੂਰ ਬਦਲੇ ਗਏ ਨੇ ਬਟ ਉਹ ਜੇ ਅਗਰ ਜੇਕਰ ਤੁਸੀਂ ਕਹੋ ਜਿਵੇਂ ਕਿ ਆਰਗੇਨਾਈਜ਼ ਕਰਾਇਆ ਮੈਂ ਜਾਂ ਟੈਰਰਿਸਟ ਰਿਗਾਰਡਿੰਗ ਤੋਂ ਕੁਛ ਆਇਆ ਉਹਦਾ ਦਾ ਕੁਛ ਨਹੀਂ ਹੈ ਸਿੱਖਦੇ ਵਿੱਚ ਰਿਗਾਰਡਿੰਗ ਡਾਕਟਰ ਜੀ ਅਸੀਂ ਵੀ ਗੱਲ ਛੇੜ ਲੈਣੇ ਥੋੜੀ ਜੀ ਇਹ ਕਿ ਜ਼ੀਰੋ ਟੋਲਰੈਂਸ ਅਗੇਂਸਟ ਟੈਰੋਰਿਜ਼ਮ ਇਹਨੂੰ ਵੀ ਛੇੜਿਆ ਗਿਆ ਦੇ ਵਿੱਚ ਬਿਲਕੁਲ ਬਿਲਕੁਲ ਕਿਉਂਕਿ ਇਹਨਾਂ ਨੇ 113 ਡਿਫਾਈਨ ਕਰਤਾ ਸੈਕਸ਼ਨ ਦੇ ਅੰਦਰ ਪਰਟੀਕੂਲਰਲੀ ਟੈਰਰਿਸਟ ਐਕਟ ਦੇ ਉੱਤੇ ਲਿਆ ਹੈ ਤੇ ਹਰ ਤਰ੍ਹਾਂ ਦਾ ਜਿਹੜਾ ਐਕਟ ਹੈਗਾ ਜਿਹਦੇ ਵਿੱਚ ਆਪਾਂ ਨੂੰ ਲੱਗ ਰਿਹਾ ਹੈਗਾ ਕਿ ਦੇਸ਼ ਦੇ ਵਿੱਚ ਸੰਤੁਲਨ ਖਰਾਬ ਕਰਨ ਲਈ ਯਾ ਜਾਨਵੁੱਛ ਕੇ ਕਿਸੇ ਇੱਕ ਪਾਰਟਿਕੂਲਰ ਰਿਲੀਜੀਅਸ ਗਰੁੱਪ ਨੂੰ ਯਾ ਕਿਸੇ ਫੰਡਮੈਂਟਲਿਸਟ ਫੇਥ ਨੂੰ ਆਪਾਂ ਕਰਨ ਲਈ ਇਹ ਟਾਰਗੇਟ ਕੀਤਾ ਜਾ ਰਿਹਾ ਹੈਗਾ ਉਹ ਸਾਰੀਆਂ ਐਕਟੀਵਿਟੀਜ਼ ਨੂੰ ਚੈੱਕ ਕਰਨ ਲਈ ਅਸੀਂ 113 ਸਪੈਸੀਫਿਕ ਸੈਕਸ਼ਨ ਹੀ ਬਣਾ ਦਿੱਤਾ ਹੈਗਾ ਤੇ ਉਹਦੇ ਵਿੱਚ ਗਰੁੱਪ ਆਫ ਪੀਪਲ ਜਿੰਨੇ ਵੀ ਇਨਵੋਲਡ ਹੈਗੇ ਆ ਈਚ ਇੰਡੀਵਿਜੂਅਲ ਜਿਹੜਾ ਹੈ ਉਹ ਸਜ਼ਾ ਲਈ ਲਾਇਬਲ ਹੋਊਗਾ ਜੀ ਤੇ ਇਸ ਕਰਕੇ ਕੋਸ਼ਿਸ਼ ਇਹ ਕੀਤੀ ਗਈ ਕਿ ਕਿਸੇ ਤਰ੍ਹਾਂ ਦੀ ਵੀ ਟੈਰਰਿਸਟਿਕ ਐਕਟੀਵਿਟੀ ਕੀਤੀ ਵੀ ਹੋ ਰਹੀ ਹੈ ਤੁਸੀਂ ਵਿਅਪਨ ਕਿੱਥੋਂ ਪ੍ਰੋਕ્યોਰ ਕਰ ਰਹੇ ਹੋ ਕਿਹਦੇ ਨਾਲ ਤੁਹਾਡਾ ਪਲਾਨ ਚੱਲ ਰਿਹਾ ਤੁਸੀਂ ਮੀਟਿੰਗ ਆਫ ਮਾਈਂਡ ਕਿੰਨੀ ਸੀਗੀ ਕਮਨ ਇੰਟੈਂਸ਼ਨ ਕਿੰਨੀ ਸੀਗੀ ਤਾਂ ਇੱਕ ਇੱਕ ਇੰਡੀਵਿਜੂਅਲ ਉਹਦੇ ਲਈ ਲਾਇਬਲ ਹੋਊਗਾ ਇੱਥੇ ਇੱਕ ਨੂੰ ਐਗਜ਼ੈਂਪਸ਼ਨ ਨਹੀਂ ਮਿਲ ਰਹੀ ਹੈਗੀ ਕਿ ਮੈਂ ਤਾਂ ਬਾਹਰ ਹੀ ਖੜਾ ਸੀਗਾ ਜੀ एवरीवन ਜੇ ਆਪਾਂ ਕਹਿੰਦਾ ਕਿ ਸਾਰੇ ਹੀ ਸੰਯੁਕਤ ਤੌਰ ਤੇ ਇੱਕਠੇ ਇੱਕ ਬੰਦੇ ਵਿੱਚ ਇਸ ਸਜ਼ਾ ਵਾਸਤੇ ਲਾ ਹੋ ਗਏ ਜੀ ਸੋ ਇਹਨਾਂ ਬਦਲਾਵਾਂ ਤੋਂ ਬਾਅਦ ਨਵੇਂ ਪ੍ਰਾਧਿਕ ਕਾਨੂੰਨਾਂ ਨੇ ਇਹ ਗੱਲ ਕਾਫੀ ਸਾਫ ਹੋ ਗਈ ਕਿ ਸਰਕਾਰ ਵੱਲੋਂ ਕੋਸ਼ਿਸ਼ ਪੂਰੀ ਕੀਤੀ ਗਈ ਹੈ ਕਿ ਇੱਕ ਇੱਕ ਕਾਨੂੰਨ ਦੇ ਵਿੱਚ ਇੱਕ ਇੱਕ ਸੈਕਸ਼ਨ ਦੇ ਵਿੱਚ ਇੱਕ ਇੱਕ ਧਾਰਾ ਦੇ ਵਿੱਚ ਇਸ ਤਰ੍ਹਾਂ ਦੇ ਬਦਲਾ ਜ਼ਮੀਨੀ ਪੱਧਰ ਤੇ ਬਰੀਕੀ ਨਾਲ ਕਰ ਦਿੱਤੇ ਗਏ ਨੇ ਕਿ ਅਪਰਾਧੀ ਨਹੀਂ ਬਚ ਸਕਦੇ ਬਟ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ ਚਾਹੇ ਦੇਸ਼ ਹੈ ਚਾਹੇ ਪਰਿਵਾਰ ਹੈ ਚਾਹੇ ਸੁਸਾਇਟੀ ਹੈ ਉਹਦੇ ਨਾਲ ਜਿਹੜੇ ਸਾਡੇ ਫਰਜ਼ ਨੇ ਸਾਡੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਸਮਝੀਏ ਤੇ ਸਰਕਾਰ ਦੀ ਮਦਦ ਕਰੀਏ ਨਾ ਅਪਰਾਧਾਂ ਨੂੰ ਖਤਮ ਕਰਨ ਦੇ ਲਈ ਸੋ ਅੱਜ ਦੇ ਇਹਨਾਂ ਨਵੇਂ ਤਿੰਨ ਨਵੇਂ ਅਪਰਾਧਿਕ ਕਾਨੂੰਨਾਂ ਦੇ ਵਿੱਚ ਆਏ ਬਦਲਾਵ ਬਾਰੇ ਸਾਡੇ ਸਰੋਤਿਆਂ ਨੂੰ ਪੂਰੀ ਜਾਣਕਾਰੀ ਦੇ ਲਈ ਡਾਕਟਰ ਅਮੇਜੀ ਸਟੂਡੀਓ ਚੋਂ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ